ਪਰਸੋਂ ਵਾਲੀ ਰਾਤ ਨੂੰ ਇਸ ਬਸਤੀ ਦੇ ਵਿੱਚ ਗਰਨੇਟਾਂ ਵਾਂਗੂ ਡਲੇ ਚੱਲੇ ਆ, ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਸਾਡੇ ਨਾਲ ਪਰਿਵਾਰ ਆ ਜਿਨ੍ਹਾਂ ਦੇ ਘਰਾਂ ਦੇ ਵਿੱਚ ਡਲੇ ਚੱਲੇ ਆ, ਕੀ ਗੱਲਬਾਤ ਆ, ਇਹਨਾਂ ਦੇ ਨਾਲ ਗੱਲਬਾਤ ਸਾਂਝੀ ਕਰਾਂਗੇ ਵੀ ਜਿਹੜੇ ਡਲੇ ਚੱਲੇ ਆ ਕਿਉਂ ਚੱਲੇ ਆ। ਇਹ ਜਿਹੜੇ ਭੈਣ ਜੀ ਡਲੇ ਚੱਲੇ ਆ, ਤੁਸੀਂ ਕਹਿੰਦੇ ਰਾਤ ਨੂੰ ਕਿੰਨੇ ਕੁ ਵਜੇ ਦਾ ਟਾਈਮ ਸੀ?
ਤਾਂ ਸੱਤ ਦਾ ਟਾਈਮ ਸੀ ਬਾਈ।
ਸੱਤ ਦਾ ਟਾਈਮ ਸੀ।
ਹਾਂਜੀ।
ਡਲੇ ਚੱਲਣ ਦਾ ਕਾਰਨ ਕੀ ਹੈ, ਕਿਉਂ ਚੱਲੇ?
ਇਹ ਬਾਈ ਲੜਾਈ ਪਿਛਲੀ ਤੁਰੀ ਆਉਂਦੀ ਹੈ। ਪਹਿਲਾਂ ਵੀ ਇੱਥੇ ਕੁੜੀ ਲੈ ਕੇ ਆਏ ਸੀ ਮੰਡੀਰ, ਤੇ ਉਦੋਂ ਸਾਡੇ ਬੰਦਿਆਂ ਤੋਂ ਜਰਿਆ ਨਹੀਂ ਗਿਆ ਗਾ। ਆਪ ਇਹਦਾ ਮਾਂ ਪਿਓ ਗਿਆ ਸੀ ਬਾਹਰ, ਮੁੰਡੇ ਮੰਡੀਰ ਲੈ ਕੇ ਆ ਗਏ, ਕੁੜੀ ਨੂੰ ਲੈ ਕੇ ਆ ਗਏ। ਤੇ ਇਹ ਕੁੜੀ ਜਦੋਂ ਸਾਡੇ ਬੰਦਿਆਂ ਨੇ ਘਰਾਂ ਦਿਆਂ ਨੇ ਵੇਖ ਲਿਆ, ਇਹ ਮੁੜ ਕੇ ਮਾਰ ਕੇ ਛਾਲਾਂ ਵੀ ਇਹ ਭਜਾਉਣ ਲੱਗ ਗਏ। ਇਹ ਪਿਛਲਾ ਖੋਰ ਹੀ ਸਾਡੇ ਨਾਲ ਕੱਢੀ ਆਉਂਦੇ ਆ।
ਤੁਸੀਂ ਜ- ਜਦੋਂ ਉਹ ਕੁੜੀ ਲੈ ਕੇ ਆਏ ਤਾਂ ਤੁਸੀਂ ਫਿਰ ਫੜ ਲਏ ਸੀ ਉਹ ਬੰਦੇ?
ਉਹ ਫੜੇ ਸੀ, ਉਹ ਭੱਜ ਗਏ ਸੀ, ਸਾਨੂੰ ਚੌਂਕੀ 'ਚ ਨਹੀਂ ਜਾਣ ਦਿੱਤਾ, ਮੈਂਬਰਾਂ ਸਰਪੰਚਾਂ ਨੇ ਛੁਡਾ ਦਿੱਤੇ ਸੀਗੇ।
ਪਹਿਲਾਂ ਕਿੰਨੇ ਵਾਰੀ ਲੈ ਕੇ ਆਈ ਸੀ?
ਇੱਕ ਵਾਰੀ ਲੈ ਕੇ ਆਏ ਸੀਗੇ।
ਹੂੰ।
ਇਹ
ਮਤਲਬ ਕਿ ਤੁਹਾਡੇ ਗੁਆਂਢ ਦੇ ਵਿੱਚ ਹੀ ਹੈ ਘਰ ਉਹ ਵੀ?
ਉਹਨਾਂ ਦੇ
ਆ ਵੀ ਆਹ ਹੀ ਘਰ ਆ, ਉਹ ਕਾਲੇ ਕਹਿੰਦੇ ਮੁੰਡੇ ਲੈ ਕੇ ਆਏ ਸੀਗੇ।
ਅੱਛਾ।
ਤੇ ਕਾਲੇ ਕਹਿੰਦਾ ਮੁੰਡਾ ਸੀਗਾ ਤੇ ਲਧਾਈ ਕਹਿੰਦੀ ਕੁੜੀ ਸੀਗੀ ਜਿਹੜੀ ਲੈ ਕੇ ਆਏ ਸੀਗੇ।
ਹੂੰ।
ਨਹੀਂ, ਉਹਨਾਂ ਦੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਅੱਛਾ।
ਉਹਨਾਂ ਦੇ ਪਰਿਵਾਰ ਵਿੱਚ ਤਾਂ ਕੋਈ ਨਹੀਂ, ਅਸੀਂ ਮੁੰਡਾ ਤੇ ਕੁੜੀ ਲੈ ਕੇ ਆਏ ਸੀ ਤੇ ਮੁੰਡੇ ਦੋ ਜਿਹੜੇ ਇਹਨਾਂ ਦਾ ਘਰ ਸੀ ਇਹ ਇੱਥੇ ਆਪ ਆਏ ਸੀ ਨਾਲ, ਬਸ ਆਹੀ ਆਏ ਸੀ।
ਹੂੰ।
ਤੁਹਾਡੀ ਰੰਜਿਸ਼ ਉੱਥੋਂ ਵਧੀਆ, ਤੁਸੀਂ ਉਹਨਾਂ ਨੂੰ ਰੋਕਦੇ ਸੀ ਵੀ ਨਾ?
ਅਸੀਂ ਰੋਕਦੇ ਸੀਗੇ ਵੀ ਇੱਥੇ ਤੁਸੀਂ ਨਾ ਇਹ ਗੰਦ ਪਾਓ, ਉਹ ਕਹਿੰਦੇ ਵੀ ਸਾਡਾ ਘਰ, ਅਸੀਂ ਗੰਦ ਪਾਉਣਾ ਹੀ ਪਾਉਣਾ।
ਹੂੰ।
ਇੱਥੋਂ ਕੰਮ ਵਧਿਆ ਸਾਡਾ, ਉਦੋਂ ਦਾ ਸਾਡੀ ਚੱਲੀ ਜਾਂਦੀ ਲੜਾਈ, ਘਟੀ ਨਹੀਂ ਵਧੀ ਜਾਂਦੀ ਹੈ।
ਹੂੰ।
ਵੀ ਅਸੀਂ ਘਟਣ ਦੇ ਬਾਬਤ ਨਹੀਂ ਵੀ ਹੱਲ ਹੋ ਜਾਵੇ, ਇਹ ਹੱਲ ਕਰਕੇ ਨਹੀਂ ਛੱਡਦੇ, ਇਹ ਮੰਡੀਰ ਨੂੰ ਸੱਦ ਲੈਂਦੇ ਆ, ਚਿੱਟਾ ਲਾ ਕੇ ਇਹ ਕੰਮ ਵਧਾਉਂਦੇ ਆ, ਘਟਾਉਂਦੇ ਨਹੀਂ।
ਜਦੋਂ ਤੁਸੀਂ ਰੋਕਣ ਗਏ ਸੀ ਤਾਂ ਫਿਰ ਡਲੇ ਜਦੋਂ ਉਹਨਾਂ ਨੇ ਸ਼ੁਰੂ ਕੀਤੇ, ਉਹ ਕਾਹਤੋਂ ਕੀਤੇ, ਮਤਲਬ ਕਿ ਕੀ ਪਹਿਲ ਹੋਈ ਸੀ ਪਹਿਲਾਂ?
ਪਹਿਲਾਂ ਉਹਨਾਂ ਨੇ ਇਹ ਕਹਿੰਦੇ ਸੀ ਵੀ ਬਹਿ ਕੇ ਜਿਹੜੀ ਕਰਨੀ ਆ ਥੱਲੇ ਕਰੋ ਗੱਲ, ਵੀ ਆਪਾਂ ਇਹ ਇੱਟਾਂ ਮਾਰਾਂ ਨਹੀਂ ਕਰਨੀਆਂ, ਰੋੜੇ ਡੱਪੇ ਨਹੀਂ ਮਾਰਨੇ, ਗੜਾਸੇ ਨਹੀਂ ਮਾਰਨੇ।
ਹਾਂ। ਹਾਂ।
ਇਹਨਾਂ ਨੇ ਇੱਟਾਂ ਹੀ ਚਲਾਉਣ ਲੱਗ ਗਏ। ਜਦੋਂ ਸਾਡੇ ਬੰਦੇ ਆਸੇ-ਪਾਸੇ ਹੋ ਗਏ, ਉਹ ਚਾਰ ਜਾਣੇ ਉਤਰੇ ਆ, ਉੱਤਰ ਕੇ ਉਹਨਾਂ ਨੇ ਤਿੰਨ ਬੰਦੇ ਸਾਡੇ ਫੱਟੜ ਕਰ ਦਿੱਤੇ ਇਹਨਾਂ ਨੇ।
ਹੂੰ। ਹੁਣ ਕਿੱਥੇ ਆ, ਮਤਲਬ ਕਿ ਪਰਿਵਾਰ ਦੇ ਘਰ ਨੂੰ ਜਿੰਦਰਾ ਲੱਗਿਆ ਵਾ?
ਇਹ ਇਹ ਤਾਂ ਸਾਨੂੰ ਪਤਾ ਨਹੀਂ ਪਰਸੋਂ ਦੇ ਰਾਤ ਦੇ ਕਿੱਥੇ ਗਏ।
ਨਹੀਂ, ਹੁਣ ਡਲੇ ਚੱਲਣ ਦਾ ਕਾਰਨ ਵੀ ਉਹੀ ਹੈ ਜਿਹੜੇ ਤੁਸੀਂ ਪਹਿਲਾਂ ਦੱਸ ਰਹੇ ਹੋ?
ਉਹੀ ਉਹੀ ਚ ਉਹੀ ਲੜਾਈ ਚੱਲੀ ਜਾਂਦੀ ਹੈ। ਹਾਂ ਹਾਂ, ਇਹ ਫੈਸਲਾ ਨਿਬੜਿਆ ਨਹੀਂ ਹਜੇ, ਇਹ
ਉਹੀ ਲੜਾਈ ਚੱਲਦੀ।
ਹੂੰ।
ਪੁਰਾਣਾ ਹੀ ਖੋਰ ਕੱਢੀ ਆਉਂਦੇ ਸਾਡੇ ਨਾਲ।
ਹੂੰ।
ਅਗਲਾ ਪਿੱਛੇ ਅਸੀਂ ਮੰਡੀਰ ਨੂੰ ਰੋਕਦੇ ਆ, ਉਹ ਰੋਕਣ ਨਹੀਂ ਦਿੰਦੇ।
ਹੂੰ।
ਉਹ ਆਂਦੇ ਵੀ ਸਾਡੇ ਘਰੇ ਆਊਗੀ ਡੀਰ, ਸਾਡੀ ਮੋਟਰ ਤਾਈਂ ਜ਼ਿੰਮੇਵਾਰੀ, ਉੱਥੋਂ ਤਾਈਂ ਸਾਡੀ ਜ਼ਿੰਮੇਵਾਰੀ ਹੈ, ਵੀ ਕੋਈ ਵਾਹ ਵੱਲ ਨਹੀਂ ਝਾਕ ਸਕਦਾ ਇਹਨਾਂ ਦੇ।
ਹੂੰ।
ਹਾਂ,
ਅਹ ਇਹਦੀ ਦਰਖਾਸਤ ਤੁਸੀਂ ਇੱਥੋਂ ਦੇ ਚੌਂਕੀ 'ਚ ਨਹੀਂ ਦਿੱਤੀ ਕਿਤੇ ਜਾਂ ਥਾਣੇ ਨਹੀਂ ਦਿੱਤੀ?
ਚੌਂਕੀ ਵਾਲੇ ਦੋ ਥਾਂ ਦੀ ਪੁਲਿਸ ਆਈ ਸੀ, ਬਾਘੇ ਪੁਰਾਣੇ ਵਾਲੀ ਆਈ ਸੀ, ਨੱਥੂ ਵਾਲੇ ਆਈ ਸੀ, ਦੋਵੇਂ ਥਾਵਾਂ ਦੀ ਆਈ ਸੀ ਪੁਲਿਸ। ਉਹਨਾਂ ਨੇ ਵੇਖ ਕੇ ਤੇ ਵੇਖ ਕੇ ਗਏ ਮੌਕਾ, ਉਹਨਾਂ ਨੇ ਫੜਿਆ ਨਹੀਂਗਾ, ਕੋਈ ਨਹੀਂ ਫੜਿਆ।
ਕੋਈ ਵੀ ਨਹੀਂ ਫੜਿਆ?
ਕੇਰਾ ਦੋ ਉਹਨਾਂ ਨੂੰ ਮਾੜਾ ਜਿਹਾ ਫੜ ਕੇ ਤੇ ਉਦੋਂ ਹੀ ਛੱਡ ਗਏ ਆ।
ਕੀ ਲੱਗਦਾ ਕਿ ਜੇ ਉਹਨਾਂ ਚੋਂ ਇੱਕ ਅੱਧਾ ਵੀ ਫੜਿਆ ਜਾਂਦਾ, ਸ਼ਾਇਦ ਇੱਥੋਂ ਤੱਕ ਲੜਾਈ ਨਾ ਵੱਧਦੀ?
ਜੇ ਉਹ ਫੜਿਆ ਜਾਂਦਾ ਤੇ ਫਿਰ ਲੜਾਈ ਇੰਨੀ ਵਧਣੀ ਨਹੀਂ ਸੀਗੀ।
ਹੂੰ।
ਇਹਨਾਂ ਨੇ ਫ- ਫੜੇ ਨਹੀਂ ਗਏ, ਫੜੇ ਨਹੀਂ ਤੇ ਉਹਨਾਂ ਨੇ ਕੀਤਾ ਨਹੀਂ ਇਹ ਕੰਮ।
ਜਦੋਂ ਪੁਲਿਸ ਆਈ ਆ ਉਦੋਂ ਇੱਥੇ ਮੌਜੂਦ ਸੀਗੇ ਉਹ?
ਸਾਰੇ ਹੀ ਸੀ, ਸਾਰੇ ਹੀ ਸੀ, ਉਦੋਂ ਕੋਠੇ ਤੇ ਸੀਗੇ।
ਉਦੋਂ ਕੋਠੇ ਤੇ ਸੀ। ਤੇ ਪੁਲਿਸ ਜਾਣੇ ਕਿੰਨੇ ਆ- ਕਿੰਨੇ ਜਾਣੇ ਆਏ ਸੀਗੇ?
ਹਾਂ। ਦੋ ਗੱਡੀਆਂ ਆਈਆਂ ਸੀਗੀਆਂ।
ਦੋ ਗੱਡੀਆਂ ਤੇ ਹਾਲਾਂਕਿ ਉਹਨਾਂ ਤੋਂ ਉਹ ਚਾਰ ਬੰਦੇ ਨਹੀਂ ਫੜੇ ਗਏ।
ਦੋ ਗ- ਉਹ ਚਾਰ ਬੰਦੇ ਨਹੀਂ ਫੜੇ ਗਏ ਇਹਨਾਂ ਤੋਂ।
ਹੂੰ
ਜੇ ਉਹ ਲੈ ਜਾਂਦੇ ਫੜ ਕੇ ਤੇ ਟਾਲਾ ਟਲ ਜਾਂਦਾ।
ਹੂੰ
ਉਹ ਫੜੇ ਨਹੀਂ ਗਏ ਤੇ ਟਾਲਾ ਟਲਿਆ ਨਹੀਂ ਗਾ।
ਕਿ
ਤੁਸੀਂ ਵੀ ਗਏ ਸੀ ਉਹਨਾਂ ਨੂੰ ਰੋਕਣ ਵਾਸਤੇ?
ਸਾਡਾ ਕੋਈ ਨਹੀਂ ਗਿਆ, ਨਾ ਅਸੀਂ ਚੜੇ, ਸਾਥੋਂ ਚੜਿਆ ਜਾਵੇ ਨਾ ਅਸੀਂ ਗਏ ਆ।
ਹਾਂ।
ਉਹ ਬੰਦੇ ਜੇ ਡਲੇ ਚਲਾ ਸੀ ਕੋਠੇ ਦੇ ਉੱਪਰ ਚੜੇ ਹੋਏ ਸੀ।
ਕੋਠੇ ਤੇ, ਕੋਠੇ ਤੇ।
ਤੁਹਾਡੇ ਘਰੇ ਕਿੰਨੇ ਕੁ ਡਲੇ ਡੇ ਡੇ ਸਿੱਟੇ ਉਹਨਾਂ ਨੇ?
ਉਹ ਢੇਰੀ ਬਥੇਰੀ ਵੱਡੀ ਲਾਈ ਪਈ ਆ।
ਹੂੰ। ਸੱਟ ਫੇਟ ਤੋਂ ਬਚ ਗਿਆ ਕੋਈ?
ਇਕੱਠੇ ਕਰਨੇ ਸੀ। ਸੱਟ ਅਸੀਂ ਤਾਂ ਬਾਹਰ ਲਾ ਕੇ ਪਈ ਗਏ, ਸਾਨੂੰ ਕੀ।
ਅੱਛਾ, ਅੰਦਰ ਵੜ ਗਏ ਤੁਸੀਂ।
ਅੰਦਰ ਵੜ ਗਏ, ਹਾਂ।
ਠੀਕ।
ਜਦੋਂ ਤੁਹਾਡੀ ਲੜਾਈ ਹੋਈ ਹੈ, ਤੁਸੀਂ ਪੁਲਿਸ ਨੂੰ ਫੋਨ ਕਰ ਦਿੱਤਾ, ਪੁਲਿਸ ਕਿੰਨੇ ਕੁ ਘੰਟਿਆਂ ਬਾਅਦ ਪਹੁੰਚ?
ਮੁਲਾਜ਼ਮ ਜੀ ਉਦੋਂ ਹੀ ਆ ਗਏ ਆ। ਆ ਕੇ ਉਹਨਾਂ ਨੇ ਅੰਦਰ ਦੇਖੇ। ਅਸੀਂ ਆਖਿਆ ਜੀ ਤੁਸੀਂ ਅੰਦਰ ਚਾਰ ਦਸ ਬੰਦੇ ਬੈਠੇ ਅੰਦਰ, ਤੁਸੀਂ ਦੇਖੋ ਉਹਨੂੰ, ਉਹਨੂੰ ਬਾਹਰ ਕੱਢੋ।
ਹੂੰ ਹੂੰ ਹੂੰ
ਉਹਨਾਂ ਨੇ ਫੜ ਕੇ ਗਲੀ ਦੇ ਵਿੱਚ ਲਿਆ ਕੇ, ਇੱਕ ਸਾਡੇ ਪਿੰਡ ਦਾ ਉਹ ਕੀ- ਬਾਈ ਉਹਦਾ ਮੁਲਾਜ਼ਮ ਦਾ ਨਾਂ ਕੀ ਆ, ਆ ਜਿਹੜਾ ਮੀਤਾ, ਉਹਨੇ ਬਾਹਰ ਲਿਆ ਕੇ ਗਲੀ ਦੇ ਵਿੱਚ ਛੱਡ ਦਿੱਤੇ।
ਹੂੰ ਹੂੰ
ਆਂਦਾ ਬੰਦੇ ਆਪਣੇ ਆ, ਕੋਈ ਗੱਲ ਨਹੀਂ।
ਹੂੰ ਹੂੰ
ਪੁਲਿਸ ਉੱਥੇ ਨਹੀਂ ਗਈ ਜੀ ਜਦੋਂ ਇੱਟਾਂ ਰੋੜਿਆਂ ਦੀ ਬਾਰਿਸ਼ ਹੋ ਗਈ ਆ।
ਹੂੰ
ਆਹ ਦੇਖੋ ਵੀ ਮੀਂਹ ਵਾਂਗੂ ਇੱਟਾਂ ਰੋੜੇ ਚੱਲਦੇ ਸੀ।
ਪੁਲਿਸ ਜਦੋਂ ਪੁਲਿਸ ਆਉਂਦੀ ਹੈ, ਉਹ ਬੰਦਿਆਂ ਨੂੰ ਬਾਹਰ ਕੱਢ ਲੈਂਦੀ ਹੈ, ਉਹਨੂੰ ਫੜ ਕੇ ਲੈ ਜਾਂਦੀ ਹੈ।
ਹਾਂਜੀ, ਹਾਂ ਹਾਂ,
ਕੁਝ ਬੰਦੇ ਘਰ ਦੇ ਵਿੱਚ ਸੀ ਹੋਰ,
ਬੰਦੇ ਹੋਰ ਵੀ ਸੀਗੇ ਜੀ ਵਿੱਚ।
ਉਹ ਡਲੇ ਉਹਨੂੰ ਬਾਅਦ ਚੱਲਦੇ ਆ।
ਬ- ਉਹ ਜਦੋਂ ਇਹ ਰੋ- ਰੋਡ ਤੇ ਜਾ ਵੜੇ, ਉਦੋਂ ਬਾਅਦ ਇੱਟਾਂ ਸ਼ੁਰੂ ਚੱਲ ਪਈਆਂ।
ਹੂੰ
ਜਦੋਂ ਆ ਉਹ ਨਿਕਲ ਗਏ ਪੁ- ਮੁਲਾਜ਼ਮ ਛੱਡ ਕੇ ਉਹਨਾਂ ਨੂੰ, ਉਦੋਂ ਬਾਅਦ ਇੱਟਾਂ ਸ਼ੁਰੂ ਹੋ ਗਈਆਂ। ਚਿੱਟਾ ਚੁੱਟਾ ਲਿਆਉਂਦੇ ਆ, ਵੇਚਦੇ ਵੀ ਕਰਦੇ ਆ। ਇੱਥੇ ਇਹੀ ਕੰਮ ਚੱਲਦਾ ਏ।
ਹੂੰ
ਜਦੋਂ ਵੀ ਵੇਖੋ ਇੱਥੇ ਚਿੱਟੇ ਦਾ ਕੰਮ ਆ, ਉਹ ਮੁਲਾਜ਼ਮ ਆਉਂਦਾ। ਅੱਗੇ ਵੀ ਰੌਲਾ ਪਿਆ ਸੀ, ਉਸੇ ਮੁਲਾਜ਼ਮ ਨੇ ਛਡਾਏ ਆ ਇਹ, ਉਸੇ ਮੁਲਾਜ਼ਮ ਨੇ।
ਹੂੰ
ਉਹ ਚਿੱਟਾ ਲਿਆਉਂਦੇ ਆ, ਵੇਚਦੇ ਆ ਇਹ।
ਹੂੰ।
ਇੱਥੇ ਆਹ ਕੰਮ ਚੱਲਦਾ ਆ। ਸਾਡਾ ਫੌਜੀ ਸਾਹਿਬ ਮੈਂ ਖੜਾ, ਇਹਦੇ ਨਾਲ ਗੱਲ ਕਰੋ।
ਕੀ ਨਾਂ ਹੈ ਉਸ ਮੁਲਾਜ਼ਮ ਦਾ ਪਤਾ?
ਮੁਲਾਜ਼ਮ ਦਾ ਮੁਲਾਜ਼ਮ ਦਾ ਨਾਮ ਮਲਕੀਤ ਸਿੰਘ ਆ ਜੀ।
ਮਲਕੀਤ ਸਿੰਘ ਜੀ।
ਹਾਂਜੀ,
ਜੀ ਆ ਜਾਓ ਬਈ ਇੱਧਰ।
ਕਰੋ ਜੀ ਗੱਲ। ਮੁਲਾਜ਼ਮ ਫੌਜੀ ਸੂਬੇਦਾਰ ਬੰਦਾ ਜੀ ਇਹ।
ਮੈਂ ਤਾਂ ਇੱਥੇ ਮੈਂ ਰਾਤ ਨੂੰ ਸਵਾ ਅੱਠ ਵਜੇ ਆਇਆ ਦੁਕਾਨ ਬੰਦ ਕਰਕੇ।
ਕਿੰਨੀਆਂ ਇੱਟਾਂ ਵੱਟੇ ਚੱਲ ਪਏ ਦੱਸਿਓ ਜੀ।
ਹੂੰ
ਦੁਕਾਨ ਬੰਦ ਕਰਕੇ ਆਇਆ ਤੇ ਮ- ਇੱਥੇ ਪੂਰੀ ਭੀੜ ਲੱਗੀ ਸੀਗੀ।
ਹੂੰ।
ਜਦੋਂ ਮੈਂ ਇੱਥੋਂ ਦੀ ਲੰਘਣ ਲੱਗਾ, ਮੈਨੂੰ ਆਂਹਦੇ ਗਾਂਹ ਨਾ ਜਾਈਂ ਬਾਈ, ਅੱਗੇ ਰੋੜੇ ਚੱਲੀ ਜਾਂਦੇ।
ਅੱਛਾ।
ਤੇ ਮੈਂ ਪਿੱਛੇ ਖੜ ਗਿਆ। ਫਿਰ ਮੈਂ ਦੇਖਿਆ, ਮੈਂ ਕਿਹਾ ਯਾਰ ਬੰਦੇ ਤਾਂ ਆਪਦੇ ਹੀ ਲੱਗਦੇ।
ਹੂੰ
ਮੈਂ ਚੁੱਪ ਕਰਕੇ ਕੋਲ ਦੀ ਉਹਨਾਂ ਦੇ ਲੰਘ ਗਿਆ, ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ। ਤੇ ਥੋੜੀ ਦੇਰ ਬਾਅਦ ਫਿਰ ਜ਼ਿਆਦਾ ਰੌਲ ਪੈ ਰੌਲਾ ਪੈਣ ਲੱਗ ਗਿਆ, ਫਿਰ ਇੱਟਾਂ ਰੋੜੇ ਸ਼ੁਰੂ ਹੀ ਹੋ ਗਏ।
ਹੂੰ।
ਤੇ ਫਿਰ ਦੁਬਾਰਾ ਮੇਰੀ ਕੁੜੀ ਗਈ ਸੀ ਅੰਮ੍ਰਿਤਸਰ, ਮੈਂ ਉਹਨੂੰ ਲੈਣ ਗਿਆ ਤੇ ਮੈਨੂੰ ਇੱਥੋਂ ਦੀ ਲੰਘਣਾ ਮੁਸ਼ਕਲ ਹੋ ਗਿਆ, ਇੰਨਾ ਰੋੜਾ ਚੱਲੀ ਜਾਂਦਾ ਸੀ।
ਅੱਛਾ ਜੀ। ਹੂੰ।
ਫਿਰ ਮੈਂ ਕੁਛ ਟਾਈਮ ਉੱਥੇ ਚੌਂਕ ਦੇ ਵਿੱਚ ਖੜਾ ਰਿਹਾ ਤੇ ਫਿਰ ਮੈਂ ਉਹ ਕੁੜੀ ਨੂੰ ਬਿਠਾ ਕੇ ਲਿਆਇਆ। ਤੇ ਇੱਥੇ ਇਕੱਠ ਫਿਰ ਵੀ ਜ਼ਿਆਦਾ ਸੀ, ਪਰ ਇੱਟਾਂ ਰੋੜਿਆਂ ਦੀ ਕੁਛ ਠੱਲ ਹੋ ਗਈ ਸੀ ਤੇ ਰੋੜੇ ਤੁਸੀਂ ਦੇਖ ਹੀ ਰਹੇ ਆ।
ਕੁਛ ਪਤਾ ਲੱਗਿਆ ਫਿਰ ਵੀ? ਹੂੰ ਹੂੰ
ਉਦੋਂ ਬਾਅਦ ਦੇ ਵਿੱਚ ਫਿਰ ਮੈਂ ਤਾਂ ਘਰੇ ਜਾ ਕੇ ਬੈਠ ਗਿਆ।
ਹੂੰ
ਬੈਠਣ ਤੋਂ ਬਾਅਦ ਫਿਰ ਮੈਂ ਕਿਹਾ ਯਾਰ ਵੇਖੀਏ ਵੀ ਕਿਵੇਂ ਆ ਇਕੱਠ ਉੱਥੇ। ਜਾਂ ਮੈਂ ਦੁਬਾਰਾ ਆਇਆ ਤਾਂ ਪੁਲਿਸ ਵਾਲੀ ਗੱਡੀ ਆਈ ਇੱਥੇ ਦੁਬਾਰਾ, ਸਾਢੇ ਨੌ ਦਾ ਟਾਈਮ ਸੀ, ਪੌਣੇ ਦਸ ਦਾ।
ਹੂੰ
ਉਹ ਜਿਹੜੀ ਦੁਬਾਰਾ ਗੱਡੀ ਆਈ, ਉਹਨਾਂ ਨੇ ਵੀ ਚੁੱਪ ਕਰਕੇ ਇੱਥੇ ਖੜ ਗਏ ਤੇ ਗੱਲਾਂ ਗੁੱਲਾਂ ਇਹਨਾਂ ਨਾਲ ਕਰਕੇ ਮੁੜ ਗਏ। ਮੈਂ ਉਹ ਖੰਭੇ ਕੋਲੋਂ ਗਾਂਹ ਨਹੀਂ ਹੋਇਆ ਆਪਦੇ ਬਾਹਰ ਚੋਂ।
ਹੂੰ
ਮੈਂ ਕਿਹਾ ਉੱਥੇ ਰੌਲਾ ਪਈ ਜਾਂਦਾ ਤੇ ਜਾਣਾ ਆਪਣਾ ਠੀਕ ਨਹੀਂਗਾ।
ਹੂੰ
ਤੇ ਇੱਥੇ ਉਹ ਪੁਲਿਸ ਵਾਲੇ ਆਏ, ਉਹ ਫੇਰ ਵੇਖ ਕੇ ਮੁੜ ਗਏ।
ਹੂੰ
ਗਰਨੇਟਾਂ ਵਾਂਗੂ ਚੱਲੇ ਜਿਹੜੇ ਡਲੇ ਚੱਲਦੇ ਸੀ।
ਹਾਂ ਹਾਂ, ਰੋੜੇ ਬਹੁਤ ਜ਼ਿਆਦਾ ਤੇਜ਼ ਸੀ।
ਉਦੋਂ ਉਦੋਂ ਮਾਹੌਲ ਕਿਹੋ ਜਿਹਾ ਬਣਿਆ ਹੋਇਆ ਸੀ? ਲੋਕ ਡਰੇ ਸਹਿਮੇ ਹੋਏ ਸੀ ਪੂਰੇ?
ਹਾਂ, ਪੂਰੇ ਸਹਿਮੇ ਸੀ ਉਦੋਂ। ਘਰਾਂ 'ਚੋਂ ਤਾਂ ਕੋਈ ਨਿਕਲਦਾ ਨਹੀਂ ਸੀ। ਇਹ ਜਿਹੜਾ ਗਵਾਂਢ ਘਰ ਆ, ਇਹ ਤਾਂ ਬਿਲਕੁਲ ਅੰਦਰ ਹੀ ਸੀ। ਗਰਮੀ ਦੇਖੋ ਕਿੰਨੀ ਹੈ, ਤੇ ਆ ਦੂਸਰੇ ਵੀ ਆਂਢ ਗੁਆਂਢ ਅੰਦਰ ਹੀ ਵੜੇ ਸੀਗੇ।
ਹੂੰ
ਰੋੜੇ ਚੱਲਦੇ ਹੀ ਜ਼ਿਆਦੇ ਸੀ।
ਜੇ ਕੋਈ ਸੱਟ ਫੇਟ ਵੱਜ ਜਾਂਦੀ ਜਾਂ ਕੋਈ।
ਆ ਤੁਸੀਂ ਦੇਖ ਹੀ ਰਹੇ ਆ ਵੀ ਕਿੰਨੇ ਰੋੜੇ ਪਏ ਆ।
ਜੀ। ਹੂੰ
ਆਪਾਂ ਡਲੇ ਵਿਖਾ ਦਈਏ ਕਿਰਾ ਆਪਾਂ।
ਜੀ।
ਆਹ ਵੇਖੋ, ਕੈਮਰਾਮੈਨ ਨੂੰ ਕਰਨਾ ਤਸਵੀਰਾਂ ਦਿਖਾ ਦੇ, ਇਹਨਾਂ ਦੇ ਘਰਾਂ ਦੇ ਹਾਲਾਤ ਵੀ ਵਿਖਾਵਾਂਗੇ, ਕੀ ਭੰਨ ਤੋੜ ਹੋਇਆ। ਚੱਲਦੇ ਆ, ਆਜੋ, ਘਰ ਦੇ ਹਾਲਾਤ ਵੀ ਵਿਖਾਉਂਦੇ ਆ। ਆਹ ਗਲੀ ਦੇ ਵਿੱਚ ਡਲੇ ਜਿਹੜੇ ਚੱਲੇ ਆ ਰਾਤ ਨੂੰ, ਇਹ ਉਹੀ ਡਲੇ ਆ। ਦੱਸ ਰਹੇ ਆ ਕਿ ਇਸ ਘਰ ਦੇ ਵਿੱਚ ਕੋਈ ਗਲਤ ਕੰਮ ਹੁੰਦਾ ਸੀ, ਕੁੜੀਆਂ ਲੈ ਕੇ ਆਉਂਦੇ ਸੀ ਤੇ ਇਹ ਰੋਕਦੇ ਸੀ, ਇਸ ਕਰਕੇ ਇਹਨਾਂ ਦੇ ਡਲੇ ਚੱਲੇ ਆ। ਆ ਘਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਤੁਹਾਨੂੰ।
ਹੂੰ
ਇਸ ਘਰ ਆ ਗੁਆਂਢੀ ਆ ਬਿਲਕੁਲ, ਜਿਨ੍ਹਾਂ ਦੇ ਨਾਲ ਡਲੇ ਚੱਲੇ ਆ। ਇੱਕ ਤੁਸੀਂ ਦੱਸ ਰਹੇ ਸੀ ਉਹ ਪੇਟੀ ਨੂੰ ਲੈ ਕੇ ਉੱਥੋਂ ਡਲੇ ਚੱਲਦੇ ਸੀ ਤੇ ਉੱਪਰੋਂ ਅੱਗੇ
ਉਹ ਖੁੱਡਾ ਢਾਇਆ।
ਪੌੜੀਆਂ ਹੀ ਅੰਦਰ।
ਤੁਰਿਓ ਜੀ। ਉਹ ਖੁੱਡੇ ਦੇ ਜਿਹੜਾ ਬਣਿਆ ਹੋਇਆ?
ਹਾਂ, ਖੁੱਡਾ ਢਾਹ ਕੇ ਇਹਨਾਂ ਨੇ ਉਹ ਭੰਨ ਕੇ ਫੇਰ ਡਲੇ ਮਾਰੇ ਆ।
ਫੇਰ ਡਲੇ ਮਾਰੇ ਆ।
ਹਾਂ, ਫੇਰ ਇਹਨਾਂ ਨੇ ਮੀਂਹ ਇਹਨੂੰ ਵਰਛੇ, ਇੱਥੋਂ ਤਾਂ ਇਹਨਾਂ ਨੇ ਸਿੱਟੇ ਆ।
ਹਾਂ,
ਉਹ ਸਾਡਾ ਘਰ ਸੀ, ਮੇਰੇ ਜਵਾਕ ਜੱਲੇ ਚਾਚੇ ਤਾਇਆਂ ਦੇ ਮੁੰਡੇ ਇਹਨਾਂ ਦੇ ਜੇਠ ਦੇ ਮੇਰੇ ਘਰੇ ਆਉਂਦੇ ਸੀ, ਇਹ ਆਉਣ ਨਹੀਂ ਦਿੰਦੇ ਸੀ।
ਕਿੰਨੇ ਘਰਾਂ ਦੇ ਵਿੱਚ ਜਿਹੜੇ ਡਲੇ ਚਲੇ ਗਏ?
ਇਹ ਇੰਨੇ ਕਾ ਇੱਥੋਂ ਤਾਂ ਹੀ ਗਏ ਆ, ਉਹ ਤਾਂ ਹੀ।
ਪੰਜ ਸੱਤ ਘਰ ਹੋਣਗੇ।
ਹਾਂ ਹਾਂ, ਇਧਰ ਊਂ ਤਾਂ ਮੇਨ ਚਾਰ ਹੀ ਰਹਿੰਦੇ ਆ।
ਹੂੰ
ਇੱਧਰ ਵੀ ਆਸ ਗੁਆਂਢ ਵੀ ਵੱਜਿਆ, ਜਿੱਥੇ ਜਿੱਥੋਂ ਬੈਠੇ ਸੀ ਦੁਨੀਆ ਉੱਥੋਂ ਉੱਥੋਂ ਤਾਂ ਹੀ ਮਾਰੀ ਇਹਨਾਂ ਨੇ।
ਨਹੀਂ, ਇਸ ਕੋਠੇ ਦੇ ਉੱਪਰ ਸੀ ਬੰਦੇ ਜਿਹੜੇ ਉਹ ਚੜੇ?
ਇਹ ਬੰਦੇ ਉੱਪਰ ਸੀ ਕੋਠੇ ਦੇ, ਇਹ ਬੰਦੇ ਉੱਪਰ ਸੀ ਕੋਠੇ ਦੇ।
ਜਿਹੜਾ ਖੁੱਡਾ ਪਿਆ, ਖੁੱਡੇ ਦੇ ਵਿੱਚ ਬੰਦੇ ਸੀ ਤੇ ਕਿਸ ਤਰ੍ਹਾਂ ਸੀ ਉਹ?
ਖੁੱਡਾ ਢੇੜ ਕੇ ਇੱਟਾਂ ਮਾਰੀਆਂ। ਮੈਂ ਖੁੱਡਾ ਢੇੜ ਕੇ ਇੱਟਾਂ ਮਾਰੀਆਂ ਵਈਆਂ। ਉਹ ਇੱਟਾਂ ਦੀ ਦੋ ਇੱਕੋ ਭੰਨ ਤੋੜ। ਉਹ ਪੇਟੀ ਦੇ ਉੱਤੇ ਦੇਖੋ ਵੀ ਇੱਟਾਂ ਰੋੜੇ ਪਏ ਕਿੰਨੇ ਹਜੇ ਪੇਟੀ ਦੇ ਉੱਪਰ ਉਹ।
ਅੱਛਾ, ਉਹ ਲੱਕੜ ਦੀ ਪੇਟੀ ਪਈ ਹੈ ਜਿਹੜੀ?
ਹਾਂ, ਉਹਦਾ ਖੁੱਡਾ ਭਰਿਆ ਵਾ ਲੱਕੜ ਦਾ, ਉੱਤੇ ਵੇਖੋ।
ਉਹ ਖੁੱਡਾ ਉਹ ਉਹ ਕੀ ਬਣਿਆ ਮਾਤਾ ਉਹ?
ਮੋਰਚਾ ਬਣਿਆ ਫੌਜੀਆਂ ਦਾ ਜਿਵੇਂ ਹੁੰਦਾ, ਮਾਰ ਕੇ ਡਲਾ ਓਲੇ ਹੋ ਜਾਂਦੇ ਸੀਗੇ, ਤੇ ਜਦੋਂ ਸਾਡਾ ਡਲਾ ਜਾਂਦਾ ਸੀ ਉਦੋਂ ਓਲੇ ਹੋ ਜਾਂਦੇ। ਸਾਨੂੰ ਤਾਂ ਛਾਂਗ ਤਾਂ ਸਾਡਾ ਤਾਂ ਰਹਿਣ ਹੀ ਕੁਛ ਨਹੀਂ ਦਿੱਤਾ ਭਰਾਵਾ।
ਮੇਰਾ ਛੋਟਾ ਭਰਾ ਚਾਚੇ ਦਾ ਮੁੰਡਾ ਤੁਰਿਆ ਆਉਂਦਾ।
ਉੱਚੇ ਬੈਠੇ ਕਰਕੇ ਥਾਂ ਤੁਹਾਡੇ ਨਿਸ਼ਾਨਾ ਲਾਉਂਦੇ ਸੀ।
ਉਹ ਉੱਚੇ ਬੈਠੇ ਸੀ, ਉਹ ਤਾਂ ਸੱਤ ਸਾਰੀ ਭਰੀ ਸੀ, ਬਾਈ ਬੰਦੇ ਬਾਹਰੋਂ ਮੰਗਾਏ ਸੀ, ਕਾਪਿਆਂ ਵਾਲੇ ਕੀ ਅਸਲੇ ਕੀ ਸਭ ਕੁਛ ਕੋਲੇ ਹੀ ਸੀ ਉਹਨਾਂ ਦੇ।
ਉਦੋਂ ਮਾਹੌਲ ਕਿਵੇਂ, ਡਰ ਪੂਰਾ ਲੱਗਦਾ ਸੀ ਵੀ ਹੁਣ ਕੀ ਬਣੂ ਆਪਣਾ?
ਡਰ ਤਾਂ ਫਿਰ ਬੇਟਾ ਐਂ ਲੱਗਦਾ ਹੀ ਆ। ਹੁਣ ਤੁਸੀਂ ਖੜੇ ਆ ਤੇ ਹੁਣ ਦੇਖੋ ਸਾਡੇ ਕੋਲੇ ਕੀ ਆ, ਗੱਲਾਂ ਹੀ ਆਹ ਕਰੀ ਜਾਂਦੇ ਤੁਹਾਡੇ ਨਾਲ। ਡਰ ਤਾਂ ਲੱਗਦਾ ਆ ਜਿਹੜੇ ਡਲੇ ਵੱਜ ਜਾਂਦੇ ਸਾਡੇ ਵਰਗਿਆਂ ਦੇ, ਅਸੀਂ ਕਿੱਥੋਂ ਖਾਂਦੇ ਬਹਿ ਕੇ। ਆਹ ਹੀ ਘਰ ਸਾਨੂੰ ਪਰੇਸ਼ਾਨ ਕਰਦਾ, ਇੱਕ ਹੀ ਇੱਕ ਘਰ ਪਰੇਸ਼ਾਨ ਕਰਦਾ। ਇਹ ਇੱਕ ਘਰ ਨੇ, ਇੱਕ ਨੇ ਇੰਨੇ ਸਾਰਾ ਵਿਹੜਾ ਪਰੇਸ਼ਾਨ ਕੀਤਾ ਸਾਡਾ। ਇਹਨਾਂ ਦਾ ਮਾੜਾ ਮੋਟਾ ਕੋਈ ਕਰਨਾ ਹੀ ਚਾਹੀਦਾ। ਉਹ ਸਾਡੇ ਗੇਟ ਭੰਨੇ, ਉਹ ਵੀ ਤੈਨੂੰ ਦਿਖਾਵਾਂ।
ਚਲੋ ਅੰਦਰ ਗੇਟ ਭੰਨੇ ਮਾਤਾ ਕਹਿੰਦੇ, ਉਹ ਵੀ ਦਿਖਾਉਨੇ ਆ। ਤੁਹਾਡੇ ਵੀ ਕੋਈ ਨੁਕਸਾਨ ਹੋਇਆ?
ਮੇਰੇ ਘਰ ਵਾਲੇ ਮੇਰੇ ਘਰ ਵਾਲੇ
ਅੰਦਰ ਤੁਰਿਓ।
ਕੋਲੇ ਵੀ ਜਾਂਦੇ ਆ, ਮੈਂਬਰਾਂ ਸਰਪੰਚਾਂ ਨੇ ਸਭ ਕੁਝ ਦੇਖਿਆ, ਸਾਰੇ ਮੌਕੇ ਦੇਖੇ, ਪੁਲਿਸ ਵਾਲਿਆਂ ਨੇ ਵੀ ਦੇਖੇ ਆ, ਪਰ ਕੋਈ ਗੱਲ ਨਹੀਂ ਸੁਣ ਰਿਹਾ।
ਮੌਜੂਦਾ ਸਰਪੰਚ ਵੀ ਨਹੀਂ ਗੱਲ ਸੁਣਦਾ?
ਕੁਛ ਨਹੀਂ ਸੁਣਦਾ ਵੀਰੇ, ਅਸੀਂ ਤਾਂ ਗਾਂਹ ਨੂੰ ਵੋਟ ਪਾਉਣੀ ਨਹੀਂ, ਬਸ ਰੌਲਾ ਹੀ ਮੁਕਾਤਾ।
ਹਾਂ,
ਜੀ ਜੀ।
ਹਾਂ।
ਜੀ, ਹਾਂਜੀ ਭੈਣੇ।
ਹਾਂਜੀ, ਮੇਰੇ ਘਰ ਵਾਲੇ ਦੇ ਸੱਟਾਂ ਹੈ ਜੀ। ਉੱਥੇ ਕੋਈ ਉਹਨਾਂ ਦੀ ਦੇਖਭਾਲ ਨਹੀਂ ਕਰਦਾ, ਨਾ ਉਹਨਾਂ ਨੂੰ ਦਵਾਈ ਬੂਟੀ ਮਿਲ ਰਹੀ ਆ, ਕੋਈ ਨਹੀਂ ਕੁਛ ਵੀ ਕਰ ਰਿਹਾ।
ਕਿ ਕਿਹੜੇ ਹਸਪਤਾਲ ਚ ਦਾਖਲ?
ਮੋਗੇ ਆ ਜੀ।
ਅੱਛਾ।
ਹਾਂਜੀ, ਨਿੱਕੇ ਨਿੱਕੇ ਮੇਰੇ ਬੱਚੇ ਆ। ਰਾਤ ਵੀ ਇਹਨਾਂ ਦੇ ਘਰੇ ਦੋ ਜਾਣੇ ਆਏ ਆ ਮੋਟਰਸਾਈਕਲ ਤੇ, ਸਾਢੇ ਚਾਰ ਵਜੇ ਕੰਧ ਟੱਪ ਕੇ ਗਏ ਆ। ਐ ਨਹੀਂ ਪਤਾ ਅੰਦਰੋਂ ਕੀ ਲੈ ਕੇ ਗਏ ਆ ਕੀ ਨਹੀਂ। ਕਿਸੇ ਨੇ ਨਹੀਂ ਦੇ ਵੀ ਦੇਖਭਾਲ ਕੀਤੀ ਉਹਨਾਂ ਦੀ ਵੀ।
ਛੁਪੇ ਆਉਂਦੇ ਆ?
ਹਾਂਜੀ, ਚੋਰੀ ਛੁਪੇ ਆਉਂਦੇ ਆ। ਕੱਲ ਸਾਢੇ ਚਾਰ ਵਜੇ ਆਏ ਆ ਜੀ।
ਅੱਛਾ।
ਹਾਂਜੀ, ਦੋ ਜਾਣੇ ਆਏ ਆ ਮੋਟਰਸਾਈਕਲ ਤੋਂ, ਬਾਹਰ ਖੋਲਿਆ, ਅੰਦਰੋਂ ਪਤਾ ਨਹੀਂ ਆਪਦੇ ਕੀ ਲੈ ਕੇ ਗਏ ਆ।
ਮੈਨੂੰ ਲੱਗਦਾ ਬਾਈ ਜੀ ਆ ਤੁਹਾਡੇ ਸੱਟ
ਹਾਂਜੀ ਬਾਈ ਜੀ, ਵੀ ਗੱਲ ਸੁਣੋ, ਪਹਿਲੀ ਪਹਿਲੀ ਗੱਲ ਤਾਂ ਇਹ ਗੱਲ ਹੈ, ਆਪਾਂ ਮੇਨ ਗੱਲ ਤਾਂ ਇਹ ਕਰਦੇ ਆ ਵੀ ਮੈਨੂੰ ਹੋਰ ਤਾਂ ਕੋਈ ਚੱਕਰ ਨਹੀਂ ਆ। ਆਹ ਜਿਹੜੀ ਇੱਥੋਂ ਦੀ ਪੁਲਿਸ ਆ, ਇਹ ਵੀ ਬੇਕਾਰ ਬਣੀ ਬੈਠੀ ਆ ਵੀ ਸਾਡੇ ਘਰੇ ਆ ਕੇ ਇਹਨੇ ਹੱਥ ਮਿਲਾ ਕੇ ਇਹਨਾਂ ਨਾਲ ਉਹ ਵਾਪਸ ਮੁੜ ਗਈ ਹੈ, ਸਾਡੀ ਗੱਲਬਾਤ ਨਹੀਂ ਪੁੱਛੀ ਗਈ। ਤੇ ਜਿਹੜੇ ਸਾਡੇ ਜਿੰਨੇ ਵੀ ਕੁੱਟਮਾਰ ਪਈ ਹੈ, ਇਹਨਾਂ ਮੰਡੀ ਸੱਦੀ ਆਪਣੇ, ਪਤਾ ਨੀ ਕਿੱਥੋਂ ਸੱਦੀ ਕਿੱਥੋਂ ਨਹੀਂ ਸੱਦੀ ਗਈ। ਇਹ ਇਹਨਾਂ ਨੇ ਇੰਨਾ ਕੰਮ ਕੰਮ ਕੀਤਾ।
ਜਦੋਂ ਪਹਿਲਾਂ ਲੜਾਈ ਹੋਈ ਆ, ਉਦੋਂ ਵੀ ਪੁਲਿਸ ਨੇ ਐਂ ਕੀਤਾ ਕੋਈ?
ਮੈਂ ਕਿਹਾ ਜੀ ਉਹ ਸੁਣਦੇ ਨਹੀਂ, ਉਹ ਹੱਥ ਮਿਲਾ ਕੇ ਮੁੜ ਜਾਂਦੇ। ਉਹਦਾ ਐ ਅਸੀਂ ਬਾਗੇ ਚੰਡੀਗੜ੍ਹ ਫੋਨ ਲਾਇਆ, ਚੰਡੀਗੜ੍ਹੋਂ ਫੋਨ ਲਾ ਕੇ ਵੀ ਅਸੀਂ ਅਹ, ਸੱਦੀ ਅਸੀਂ, ਉਹ ਵੀ ਇੱਥੋਂ ਹੱਥ ਮਿਲਾ ਕੇ ਮੁੜ ਗਈ ਹੈ। ਵੀ ਕੀ ਗੱਲ ਵੀ ਇਹਨਾਂ ਦੇ ਪੈਸੇ ਤਾਂ ਬਾਹਲੇ ਪੈਸੇ ਲੱਗ ਗਏ, ਵੀ ਸਾਡੇ ਕੋਲ ਪੈਸੇ ਨਹੀਂ ਸੀਗੇ।
ਕੀ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਮ- ਰਲੀ ਮਿਲੀ ਭੁਗਤ ਹੋ ਰਹੀ ਹੈ ਇੱਥੇ ਸਾਰਾ ਕੁਝ?
ਪੁਲਿਸ ਵੀ ਆਪ ਆਪ ਪੰਗਾ ਇਹ ਆਪ ਪਵਾਈ ਜਾਂਦੀ ਹੈ।
ਅੱਛਾ।
ਹਾਂਜੀ, ਸਾਰੇ ਇਸ ਮੇਨ ਗੱਲ ਇਹ ਜਾਂਦਾ ਵੀ ਪੁਲਿਸ ਆਪ ਆਪ ਇਹ ਕੰਮ ਕਰਾਉਂਦੀ ਹੈ, ਆਪ ਹੀ ਚਿੱਟਾ ਚਿੱਟਾ ਵੇਚਦੀ ਹੈ ਤੇ ਆਪ ਹੀ ਇਹ ਕਰਾਉਂਦੀ ਕੇਸ ਕਰਾਉਂਦੀ ਹੈ। ਇਹਨੂੰ ਚਿ- ਚਿੱਟਾ ਲਵਾ ਕੇ ਤੇ ਮੰਡੀ ਨੂੰ ਸਾਰਿਆਂ ਨੂੰ ਉਹਨੂੰ ਸਾਡੇ ਭੈਣ ਸਾਡੇ ਸੱਟਾਂ ਪਾ ਗਈਆਂ।
ਕਿੰਨੇ ਬੰਦੇ ਸੱਟਾਂ ਵੱਜੀਆਂ?
ਮੇਰੇ ਸੱਟ- ਸੱਟਾਂ ਵੱਜ ਗਈਆਂ ਆਪਣੇ ਘ- ਘੱਟੋ ਘੱਟ ਚਾਰ ਪੰਜ ਬੰਦਿਆਂ ਦੇ।
ਚਾਰ ਪੰਜ ਬੰਦੇ।
ਹਾਂਜੀ, ਬਾਕੀ ਦਾਖਲਾ ਤੇ ਮੇਰੇ ਮੁੰਡੇ ਨੇ ਬਾਹਰੋਂ ਆਉਣਾ ਸੀਗਾ ਤੇ ਮੈਂ ਉੱਥੇ ਮੈਂ ਦਾਖਲ ਨਹੀਂ ਹੋਇਆਗਾ। ਮੈਂ ਕਿਹਾ ਵੀ ਮੇਰੇ ਮੁੰਡੇ ਤੇ ਵੀ ਅਸਰ ਨਾ ਪਵੇ, ਮੈਂ ਤਾਂ ਦਾਖਲ ਨਹੀਂ ਹੋਇਆਗਾ। ਤਾਂ ਟਾਕੇ ਲੱਗੇ ਮੇਰੇ, ਮੈਂ ਇੱਥੋਂ ਲੋਕਲ ਟਾਕੇ ਲਵਾਏ ਮੈਂ।
ਕਿੰਨੇ ਟਾਂਕੇ ਲੱਗੇ ਤੁਹਾਡੇ?
ਆਪਣੇ ਪੰਜ ਲੱਗੇ ਆ ਜੀ। ਹਾਂਜੀ ਬਈ, ਮੈਂ ਤਾਂ ਇਹ ਗੱਲ ਵੀ ਇਹੀ ਗੱਲ।
ਹਾਂਜੀ, ਸਾਡੇ ਮੇਰਾ ਮੁੰਡਾ ਹੈ, ਮੇਰਾ ਮੁੰਡਾ ਕਿਸੇ ਗੱਲ 'ਚ ਨਹੀਂ ਆਉਂਦਾ। ਹੁਣ ਮੁੰਡੇ ਦੀ ਗੱਲ ਇਹ ਹੈ, ਕਹਿੰਦੇ ਅਸੀਂ ਵੀ ਚੱਕਣਾ ਹੈ ਨਾ।
ਧਮਕੀ ਦਿੱਤੀ ਹੈ ਤੁਹਾਨੂੰ?
ਹਾਂ, ਧਮਕੀ ਦਿੱਤੀ।
ਕਿਹਨਾਂ ਨੇ ਦਿੱਤੀ ਹੈ?
ਇਹਨਾਂ ਨੇ।
ਫੋਨ ਆਇਆ ਸੀਗਾ?
ਹਾਂ ਹਾਂ, ਸਾਨੂੰ ਤਾਂ ਆਉਂਦਾ ਇੱਥੇ ਗੱਲ ਸੁਣੀ, ਕਹਿੰਦੇ ਆ, ਕਹਿੰਦੇ ਚੱਕਰ ਸਾਡਾ ਹੈਗੀ ਬਸਤੀ ਉਹ ਆ। ਉਸ ਬਸਤੀ ਤੇ ਨਾ ਸਾਡੇ ਵੀ ਆਉਂਦੇ ਆ ਨਾ ਅਸੀਂ ਕੋਈ, ਜੇ ਭੈਣ ਭਰਾ ਦੇ ਮਗਰ ਆਉਣਾ ਆਉਣਾ ਵੀ ਪੈਂਦਾ ਹੀ ਹੈ ਜਦੋਂ ਆਪਦੇ। ਤੇ ਆਹ ਗੱਲ ਆ ਵੀ ਅਸੀਂ ਚੱਕਣੇ ਆ, ਹਜੇ ਹਟਣਾ ਨਹੀਂ ਵੀ ਅਸੀਂ ਚੱਕਣੇ ਆ। ਬਾਹਰ ਝੋਨੇ ਦਾ ਦੱਸ ਤਿੰਨਾਂ ਚੌਂ ਦਾ ਨਾਂ ਪਾਇਆ।
ਜੀ ਸਾਡੇ ਮਨਪ੍ਰੀਤ ਦਾ ਵੀ ਕੋਈ ਦੇ ਆ ਵੀ ਚੱਕਣਾ ਨਾ, ਉਹ ਜਵਾਕ ਇਸ ਵਿੱਚ ਹੈਗਾ ਤੇ ਨਾ ਹੀ ਉਹਨੂੰ ਵੀ ਐਵੇਂ ਗੱਲਾਂ ਬਣਾਈ ਜਾਂਦੇ ਉਹਦੀਆਂ ਹੈ। ਪਿਓ ਇਹਨਾਂ ਦੇ ਸਿਰ ਤੇ, ਇਹਦੇ ਵੀ ਹੈ ਨਹੀਂ, ਸਾਡੇ ਵੀ ਹੈ ਨਹੀਂ ਇਹਦੇ ਪਿਓ। ਇੱਕ ਮੁੰਡਾ ਹੋਰ ਆ ਸਿਵਾ, ਉਹਨੂੰ ਵੀ ਆਂਦੇ ਚੱਕਣਾ। ਤਿੰਨ ਮੁੰਡੇ ਚੱਕਣੇ, ਉਹਨਾਂ 'ਚ ਰੌਲਾ ਕੋਈ ਨਹੀਂ ਨਿਬੜਦਾ।
ਕੀ ਲੱਗਦਾ ਕਿ ਮੀਡੀਆ ਦੇ ਸਾਹਮਣੇ ਤੁਸੀਂ ਆ ਰਹੇ ਹੋ ਜਾਂ ਤੁਸੀਂ ਪੁਲਿਸ ਪ੍ਰਸ਼ਾਸਨ ਕੋਲੇ ਜਾ ਰਹੇ ਹੋ ਤਾਂ ਕਰਕੇ ਤੁਹਾਨੂੰ ਧਮਕੀਆਂ ਮਿਲਦੀਆਂ?
ਆਈ ਦਿੰਦੇ ਫਿਰ ਜਦੋਂ ਅਸੀਂ ਸੀਗੇ ਇੱਥੇ ਖੜੇ ਸੀ ਕੋਲੇ ਤੇ ਅਸੀਂ ਕੋਈ ਮਾਰਿਆ ਨਹੀਂ, ਸੌ ਪਵਾਰ ਜਿੱਤਾ ਮਰਜੀ, ਅਸੀਂ ਨਾ ਮਾਰਿਆ ਨਾ ਉਹਨਾਂ ਨੂੰ ਕੁੱਟਿਆ। ਉਹ ਮਾਰਦੇ ਸੀ ਕੋਠੇ ਤੇ ਰੋੜੇ, ਕੋਠੇ ਵਾਲੇ ਰੋੜੇ ਦਾ ਤੇ ਥੱਲੇ ਵਾਲੇ ਰੋੜੇ ਦਾ ਤੁਹਾਨੂੰ ਵੀ ਪਤਾ ਹੀ ਆ ਵੀ ਥੱਲੇ ਵਾਲਾ ਕਦੋਂ ਜਾਂਦਾ ਰੋੜੇ ਤੇ ਕੋਠੇ ਵਾਲੇ ਹੁੰਦੇ ਸੀ। ਇਹ ਹੁਣ ਆਂਦੇ ਇੱਕ ਸਾਡਾ ਮੁੰਡੇ ਨੂੰ ਆਂਦੇ ਆ ਤੇ ਇੱਕ ਉਧਰ ਆ ਸਿਵਾ, ਉਹਨੂੰ ਆਂਦੇ ਚੱਕਣਾ, ਤੇ ਇੱਕ ਇਹਨਾਂ ਦੇ ਮੁੰਡੇ ਨੂੰ ਵੀ। ਉਹਨਾਂ ਚਿਰ ਕੋਈ ਰੌਲਾ ਨਹੀਂ ਨਿਬੜਨਾ ਜਿੰਨਾ ਚਿਰ ਸਾਡੂ ਇਹਨਾਂ ਨੂੰ ਵੀ ਚੱਕਦੇ ਨਹੀਂ ਸੀ।
ਦਾਦੇ ਵੀ ਸਾਡੇ ਤਾਂ ਕੋਈ ਮਗਰ ਜਾਣ ਵਾਲੇ ਵੀ ਹੈ ਨਹੀਂ ਜਵਾਕਾਂ ਦੇ।
ਤੁਸੀਂ ਬਜ਼ੁਰਗ ਹੋ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇੰਨਾ ਕੁ ਜ਼ਿਆਦਾ ਮਾਹੌਲ ਜਿਹੜਾ ਖਰਾਬ ਹੋਇਆ ਪਿਆ ਤੁਹਾਡੀ ਬਸਤੀ ਦਾ? ਕਹਿੰਦੇ ਕਿ ਤੁਸੀਂ ਸਾਰੀ ਸਾਰੀ ਰਾਤ ਜਾਗ ਕੇ ਕੱਢਦੇ ਹੋ।
ਹਾਂ ਜੀ, ਅਸੀਂ ਇਸੇ ਤਰ੍ਹਾਂ ਹੀ ਸਾਡੇ ਬ- ਬੜੀ ਪਰੇਸ਼ਾਨੀ ਆਉਂਦੀ ਆ ਵੀ ਜੇ ਲੜਨਾ ਹੈ ਤਾਂ ਤੁਸੀਂ ਪਿੰਡੋਂ ਘਰੋਂ ਬਾਹਰ ਜਾ ਕੇ ਲੜ ਲਓ।
ਹੂੰ ਹੂੰ
ਵੀ ਜਿਹੜੀ ਕੋਈ ਗੱਲ ਆ ਬੰਦਿਆਂ 'ਚ ਬਹਿ ਕੇ ਨਜਿੱਠੀ ਜਾਂਦੀ ਹੁੰਦੀ ਆ ਕਿ ਸਿਰ ਪਾੜ ਕੇ ਨਜ- ਨਜਿੱਠੀ ਜਾਊਗੀ?
ਹੂੰ
ਅਸੀਂ ਤਾਂ ਅੱਗੇ ਤੰਗ ਹੈਗੇ ਆ, ਮੈਂ ਅੱਗੇ ਵੀ ਦੱਸ ਚੁੱਕਾ, ਨਾ ਇੱਥੇ ਕੋਈ ਪ੍ਰਸ਼ਾਸਨ ਸੁਣਦਾ ਸਾਡੀ, ਨਾ ਕੋਈ ਪਿੰਡ ਦਾ ਮੋਹਤਬਾਰ ਸੁਣਦਾ।
ਹੂੰ ਹੂੰ
ਮੇਰੇ ਮੁੰਡੇ ਦੀ ਆਪਦੇ ਦੀ ਡੈਥ ਹੋਈ ਸੀਗੀ, ਉਹਦਾ ਉੱਕਾ ਹੀ ਭੇਤ ਨਹੀਂ ਲੱਗਾ ਸਾਨੂੰ, ਤੇ ਅਸੀਂ ਪੰਜ ਛੇ ਜੀ ਉਹਦੇ ਸਿਰ ਤੇ ਪਾਲਣ ਵਾਲੇ ਸੀ।
ਉਹਨਾਂ ਦੀ ਕਿਵੇਂ ਡੈਥ ਹੋਈ ਹੈ?
ਉਹ ਕੰਮ ਤੋਂ ਆ ਰਿਹਾ ਸੀਗਾ, ਬਿਜਲੀ ਦਾ ਕੰਮ ਕਰਦਾ ਸੀਗਾ, ਨੌ ਕੁ ਦਾ ਟਾਈਮ ਸੀ, ਉਦੋਂ ਮਗਰੋਂ ਫੋਨ ਨਹੀਂ ਲੱਗਾ ਉਹਦਾ।
ਹੂੰ ਰੌਲਾ ਸੀ ਉਹਦਾ ਵੀ ਕਿਸੇ ਨਾਲ?
ਤੇ ਜੋ ਨਹੀਂ ਰੌਲਾ ਇਹ ਇਹ ਇਹਨਾਂ ਦੇ ਘਰੇ ਹੀ ਆਇਆ ਸੀਗਾ ਇੱਕ ਬਾਹਰੋਂ ਕੋਈ ਕੁੜੀ ਲੈ ਕੇ ਆਇਆ ਸੀਗਾ, ਤੇ ਉਹ ਇਹਨਾਂ ਨੇ ਇੱਕ ਆ ਮੁੰਡਾ ਕੁਲਦੀਪ ਆ, ਇੱਕ ਮੇਰਾ ਮੁੰਡਾ ਸੀ ਉਹੀ, ਉਹਨਾਂ ਨੇ ਇੱਥੋਂ ਉਹ ਭਜਾ ਤੇ ਤੇ ਮਗਰੋਂ ਆਂਦੇ ਮਿਲਾਂਗੇ, ਜਿਵੇਂ ਆ ਤੁਹਾਨੂੰ ਹੁਣ ਦੱਸੀ ਜਾਂਦੇ ਆ ਵੀ ਇਹਨਾਂ ਨੂੰ ਵੀ।
ਅੱਛਾ ਅੱਛਾ ਅੱਛਾ। ਹੂੰ ਧਮਕੀਆਂ ਦਿੱਤੀਆਂ।
ਹਾਂ
ਅੱਛਾ, ਉਹਨਾਂ ਨੇ ਵੀ ਤੁਹਾਡੇ ਮੁੰਡੇ ਨੂੰ ਧਮਕੀ ਦਿੱਤੀ ਸੀ?
ਹਾਂ, ਧਮਕੀ ਮਿਲੀ ਸੀ।
ਅੱਛਾ, ਕੀ ਲੱਗਦਾ ਕਿ ਵੀ ਉਹਨਾਂ ਦਾ ਐਕਸੀਡੈਂਟ ਹੋਇਆ? ਤੁਹਾਨੂੰ ਕਿਹਦੇ ਤੇ ਸ਼ੱਕ ਹੈ?
ਕੋਈ ਹੁਣ ਜੀ ਜੇ ਤਾਂ ਕੋਈ ਸਬੂਤ ਮਿਲੇ ਤਾਂ ਤਾਂ, ਜੇ ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਉਹ ਕੱਢਦਾ ਇਸ ਗੱਲ ਨੂੰ।
ਪ੍ਰਸ਼ਾਸਨ ਤੁਹਾਡੀ ਸੁਣਦਾ ਨਹੀਂ ਪਿਆ।
ਸਾਡੀ ਕੋਈ ਕਿਸੇ ਨੇ ਸੁਣਨੀ ਨਹੀਂ, ਕਾਗਜ਼ ਕਾਲੇ ਕਰਕੇ ਸਾਨੂੰ ਹੱਥ ਫੜਾਤੇ।
ਹੂੰ ਅੱਗੇ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਅਗਲੀਆਂ ਤਸਵੀਰਾਂ ਆਪਾਂ ਜਿਹੜੀਆਂ ਹੈਗੀਆਂ ਸਾਂਝੀਆਂ ਕਰਦੇ ਹੈਗੇ ਆ। ਕਹਿੰਦੇ ਕਿ ਘਰ ਦੇ ਵਿੱਚ ਵੀ ਬੜੀ ਭੰਨ ਤੋੜ ਹੋਈ ਹੈ, ਗੇਟ ਤੋੜੇ ਗਏ ਆ ਕਾਪਿਆਂ ਦੇ ਨਾਲ। ਉੱਥੇ ਕਿਵੇਂ ਤੋੜੇ ਗਏ ਗਾ, ਉਹਨਾਂ ਦੇ ਮਾਤਾ ਜੀ ਨਾਲ ਗੱਲਬਾਤ ਕਰਦੇ ਆ। ਪਰ ਤੁਸੀਂ ਫਿਲਹਾਲ ਗਲੀ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨੀ ਅ, ਜਿਹੜੀ ਗੁੰਡਾਗਰਦੀ ਹੋਈ ਹੈ, ਸ਼ਰੇਆਮ ਗੁੰਡਾਗਰਦੀ ਹੋਈ ਹੈ ਇੱਥੇ। ਅ, ਤਾਂ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੰਨਾ ਵੀ ਜਾਨੀ ਮਾਨੀ ਨੁਕਸਾਨ ਹੋਰ ਵੀ ਹੋ ਸਕਦਾ ਸੀ। ਅਸੀਂ ਹੁਣ ਉਸ ਘਰੇ ਆਏ ਆ ਜਿੱਥੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਉਸ ਘਰ ਦੀਆਂ, ਜਿੱਥੇ ਕਹਿੰਦੇ ਕਿ ਮਾਤਾ ਦੇ ਘਰ ਦਾ ਗੇਟ ਟੁੱਟ ਗਿਆ। ਗੱਲਬਾਤ ਕਰਦੇ ਹਾਂ ਅੱਗੇ ਆਪਾਂ।
ਇਹ ਗੇਟ ਵੀ ਮਾਤਾ ਉਹਨਾਂ ਨੇ ਤੋੜਿਆ?
ਹਾਂਜੀ, ਉਹਨਾਂ ਨੇ ਤੋੜਿਆ ਗਾ। ਉੱਥੋਂ ਤਿੰਨ ਮੁੰਡੇ ਆਏ ਸੀ ਉੱਤਰ ਕੇ, ਉਹਨਾਂ ਨੂੰ ਬੰਦਾ ਐਂ ਦੀ ਭੱਜ ਗਿਆ ਸੀਗਾ।
ਅੱਛਾ ਜੀ।
ਉਹ ਬੰਦੇ ਦੇ ਮਗਰ ਆਏ ਸੀ, ਮੈਨੂੰ ਆਂਹਦੇ ਮਾਤਾ ਵੀ ਇੱਥੇ ਬੰਦਾ ਆਇਆ।
ਜਿਹੜਾ ਬੰਦਾ ਭੱਜਿਆ ਸੀ ਉਹ ਉਹਨਾਂ ਦਾ ਬੰਦਾ ਸੀ ਕਿ ਤੁਹਾਡੇ ਆਪਦੇ ਘਰਾਂ ਦਾ ਬੰਦਾ ਸੀਗਾ?
ਸਾਡੇ ਘਰਾਂ ਦਾ ਹੀ ਸੀ, ਜਾਂਦਾ ਲੁਕਦਾ ਸੀ ਵਿਚਾਰਾ, ਆਵੇ ਇੱਧਰ ਸਾਈਡ, ਉਹ ਇੱਧਰ ਦੀ ਗਿਆ ਭੱਜ।
ਅੱਛਾ, ਉਹ ਲੁਕਦਾ ਸੀ।
ਉਹ ਮੈਨੂੰ ਆਂਹਦੇ ਆ ਕੇ ਮਾਤਾ ਬੰਦਾ ਅੰਦਰ, ਇਹ ਸਾਡਾ ਗੇਟ ਲੱਗਿਆ ਹੀ ਰਹਿੰਦਾ।
ਅੱਛਾ।
ਮੈਂ ਕਿਹਾ ਬੇਟਾ ਵੀ ਖੋਲਦੀ ਆ, ਆ ਜੇ ਤੂੰ ਖੋਲੇਂਗੇ ਉਦੋਂ ਦਾ ਸਾਡਾ ਕੰਮ ਹੋ ਜੂ, ਉਦੋਂ ਨੂੰ ਕੋਈ ਆ ਜੂਗਾ, ਸਾਨੂੰ ਇੱਥੇ ਘੇਰ ਲੈਣਗੇ।
ਹਾਂ ਹਾਂ
ਉਹਨਾਂ ਨੇ ਫਿਰ ਭੰਨਣਾ ਸ਼ੁਰੂ ਕਰਤਾ ਕਾਪਿਆਂ ਦੇ ਨਾਲ, ਉਹਨਾਂ ਦੇ ਜਿਹੜੇ ਹੱਥਾਂ 'ਚ ਦਸਤੇ ਜੇ ਫੜਨ ਵਾਲੇ ਹੁੰਦੇ ਉਹਨਾਂ ਦੇ ਨਾਲ ਭੰਨ ਕੇ ਪੰਜ।
ਹੂੰ
ਮੈਂ ਤਾਂ ਇੱਥੇ ਹੀ ਖੜੀ ਸੀ ਆਈ, ਜਿਵੇਂ ਹੁਣ ਖੜੀ ਆ, ਪੰਜਾਂ ਮਿੰਟਾਂ ਵਿੱਚ ਦੀ ਭੰਨ ਕੇ ਤੇ ਰਾਹ ਪਏ।
ਨਹੀਂ ਪਾਇਆ ਫਿਰ?
ਰੌਲਾ ਕੋਈ ਬੰਦਾ ਤਾਂ ਸਾਡਾ ਇਹਨਾਂ ਨੇ ਗਾਹ ਹੀ ਨਹੀਂ ਹੋਣ ਦਿੱਤਾ, ਰੌਲਾ ਕੀ ਪਾਉਂਦੇ?
ਨਹੀਂ, ਜਿਵੇਂ ਉਹ ਘਰ ਸਾਹਮਣੇ ਦਿਸਦਾ, ਉਹ ਤੁਹਾਡੇ ਉਹ ਦਿਖਾਇਓ ਮਾੜਾ ਜਿਹਾ ਕੈਮਰਾ ਮੈਨੂੰ ਕਹਿਣਾ, ਜਿਵੇਂ ਉਹ ਘਰ ਆ, ਉੱਥੋਂ ਡਲੇ ਸਿੱਧੇ ਤੁਹਾਡੇ ਘਰ ਨੂੰ ਉੱਥੋਂ ਸਿੱਧੇ ਆਉਂਦੇ ਸੀ? ਉੱਥੋਂ
ਉੱਥੋਂ ਸਿੱਧੇ ਸਾਰੇ ਉੱਥੋਂ ਹੀ ਸਿੱਧੇ ਆਏ ਆ।
ਜਿੰਨੇ ਸਾਰੇ ਘਰਾਂ 'ਚ ਲੱਗਦੇ ਉੱਥੋਂ ਹੀ ਆਉਂਦੇ ਸੀ ਉੱਪਰੋਂ?
ਉੱਥੋਂ ਹੀ ਆਉਂਦੇ ਸੀਗੇ। ਉਹਨਾਂ ਨੂੰ ਐਂ ਸ਼ੱਕ ਪੈਂਦੀ ਸੀ ਵੀ ਕੋਈ ਬੰਦਾ ਇਹਨਾਂ ਦੇ ਘਰੇ ਨਾ ਹੋਵੇ, ਕਿਉਂ ਸਾਨੂੰ ਨਿਕਲਣ ਨਹੀਂ ਦਿੰਦੇ ਸੀ। ਰੌਲਾ ਤੇ ਇਹ ਸੀ, ਸਾਨੂੰ ਅੰਦਰ ਕੀਤਾ ਸੀਗਾ ਵੀ ਬੰਦੇ ਆਉਣਗੇ ਅਸੀਂ ਉਵੇਂ ਮਾਰੀ ਜਾਵਾਂਗੇ। ਅਸੀਂ ਤਾਂ ਡਲਿਆਂ ਤੋਂ ਡਰਦੇ ਪੁੱਤ ਅੰਦਰ ਵੜਨਾ ਹੀ ਸੀ। ਉਹ ਗਵਾਂਢੀਆਂ ਦੇ ਵੀ ਡਲੇ ਆ ਸਾਰਿਆਂ ਤੇ, ਕਿਉਂ ਅਸੀਂ ਤਾਂ ਥੱਲੇ ਸੀ, ਉਹ ਕੋਠੇ ਤੇ ਸੀ। ਕਿੱਥੇ ਕੋਠੇ ਦਾ ਮੁਕਾਬਲਾ, ਕਦੋਂ ਅਸੀਂ ਚੜ੍ਹਦੇ, ਕਦੋਂ ਅਸੀਂ ਉਹਨਾਂ ਨੂੰ ਫੜਦੇ। ਫਿਰ ਅੱਗੋਂ ਬੰਦਾ ਜਿਹੜਾ ਛਡਾਵਾ ਆ ਹੀ ਜਾਂਦਾ, ਉਹ ਵਿਚਾਰਾ ਛਡਾਵਾ ਆਇਆ, ਛਡਾਵੇ ਨੂੰ ਖਿੱਚ ਕੇ ਇਹ ਅੰਦਰ ਲੈ ਗਏ। ਅੰਦਰ ਲਿਜਾ ਕੇ ਮਾਰ ਕੁੱਟ ਕੀਤੀ ਉਹਦੀ ਬਹੁਤ ਜ਼ਿਆਦਾ, ਉਹਨੂੰ ਦਾਖਲ ਕੀਤਾ ਵਾ ਮੋਗੇ। ਉਹਦਾ ਉਹਦੀਆਂ ਦੋ ਛੋਟੀਆਂ ਛੋਟੀਆਂ ਬੇਟੀਆਂ ਵਿਚਾਰੇ ਦੀਆਂ। ਚੱਲ ਛਡਾਉਣ ਵਾਲਾ ਬੰਦਾ ਆਉਂਦਾ ਹੀ ਹੁੰਦਾ, ਚੱਲ ਕੋਈ ਗੱਲ ਨਹੀਂ, ਫਿਰ ਇਹ ਤਾਂ ਨਹੀਂ ਗੱਲ ਵੀ ਛਡਾਵੇ ਨੂੰ ਵੀ ਖਿੱਚ ਕੇ ਲੈ ਜਾਓ। ਇੰਨੀ ਇਹਨਾਂ ਦੀ ਪਤਾ ਨਹੀਂ ਪੁਲਿਸ ਵਾਲਿਆਂ ਨੇ ਤਾਂ ਉਹਨਾਂ ਤੋਂ ਕੀ ਖਾਧਾ, ਪਤਾ ਨਹੀਂ ਮੈਂਬਰਾਂ ਸਰਪੰਚਾਂ ਨੇ ਕੀ ਖਾਧਾ, ਆਉਂਦੇ ਹੀ ਨਹੀਂ, ਆਏ ਨਾ ਗੁੰਮ ਹੀ ਹੋ ਗਏ।
ਫਿਰ ਮਾਤਾ ਰਾਤ ਨੂੰ ਨੀਂਦ ਤਾਂ ਨਹੀਂ ਆਉਂਦੀ ਹੋਣੀ? ਸਾਰੀ ਰਾਤ ਮੈਨੂੰ ਲੱਗਦਾ ਕਹਿੰਦੇ ਜਾਗ ਜਾਗ ਕੇ ਕੱਢਦੇ ਆ।
ਨਾ ਨਾ ਨਾ, ਨੀਂਦ ਕਾਹਦਾ, ਉੱਠ ਉੱਠ ਕੇ ਦੇਖਦੇ ਆ ਵੀ ਇਧਰੋਂ ਨਾ ਆ ਜੇ, ਇਧਰੋਂ ਨਾ ਆ ਜੇ, ਇਧਰੋਂ ਨਾ ਆ ਜੇ। ਹੁਣ ਘਰ ਛੱਡ ਕੇ ਕਿੱਥੇ ਜਾਵੜਗੇ ਬੇਟਾ?
ਹਾਂ, ਤੇ ਗੇਟ ਜਿਹੜਾ ਮਸਾਂ ਬਣਾਇਆ ਸੀ ਹੈ ਮਿਹਨਤ ਦੇ ਨਾਲ।
ਮਸਾਂ ਮਸਾਂ ਪੁੱਛਣਾ, ਕੂੜਾ ਸੜ ਸੜ ਕੇ ਪੁੱਤ।
ਹਾਂ।
ਪਹਿਲਾਂ ਬੱਚੇ ਮਸਾਂ ਪਾਲਦਾ, ਤੈਨੂੰ ਪਤਾ ਹੀ ਹੈ।
ਹਾਂ।
ਮਸਾਂ ਬਣਾਇਆ ਸੀ ਇਹ ਗੇਟ, ਹੁਣ ਮੈਂ ਲਵਾਉਂ ਵੀ ਕਿੱਥੋਂ? ਇੰਨੀ ਇਹਨਾਂ ਨੇ ਮਾਰ ਕੁੱਟ ਕੀਤੀ ਆ, ਕਾਏ ਆ ਵੀ ਸਾਡਾ ਘਰ ਦਾ ਮੈਂਬਰ ਬਚ ਗਿਆ ਤੇ ਪਰ ਇਹ ਗੇਟ ਭੰਨ ਗਏ। ਜੇ ਅਸੀਂ ਮੌਕੇ ਤੇ ਹੁੰਦੇ ਤਾਂ ਝੋਨਾ ਲਾ ਕੇ ਆਈ ਸੀ, ਕੱਪੜੇ ਸਾਡੇ ਮੈਂ ਆਖਿਆ ਨਹਾਉਣੀ ਆ, ਜੇ ਸਾਡੇ ਕੋਈ ਘਰੇ ਹੁੰਦੇ ਸਾਡੇ ਮੁੰਡੇ ਦੇ ਕੁੜੀ ਦੇ ਮਾਰ ਵੀ ਜਾਂਦੇ। ਇਹਨਾਂ ਦੇ ਤਾਂ ਇੰਨੀ ਅੱਤ ਚੱਕੀ ਆ, ਗੰਦ ਬਹੁਤ ਜ਼ਿਆਦੇ ਪਾਇਆ, ਕੁੜੀਆਂ ਬੁੜੀਆਂ ਲਿਆਉਂਦੇ ਆ, ਅਸੀਂ ਰੋਕਦੇ, ਇਸੇ ਗੱਲੋਂ ਸਾਨੂੰ ਕੁੱਟਦੇ ਆ।
ਬਸ ਥੋੜਾ ਰੌਲਾ ਸਿਰਫ ਇਹ ਹੈ ਵੀ
ਇਹ ਹੀ ਆ ਰੌਲਾ, ਇਹੋ ਹੀ ਆ ਰੌਲਾ। ਉਹ ਵੀ ਮੁੰਡਿਆਂ ਨੂੰ ਸੱਦਦੇ ਆ, ਤੇਰੀ ਭੈਣ ਨੂੰ ਆਏ, ਤੇਰੀ ਕੁੜੀ ਨੂੰ ਆਏ, ਤੇਰੀ ਆਏ। ਅਸੀਂ ਕਹਿੰਦੇ ਆ ਅਸੀਂ ਧੀਆਂ ਭੈਣਾਂ।
ਦੇ ਹੈਗੇ ਇਹ?
ਉਮਰ ਇਹਨਾਂ ਦੀ ਕਿਹੜੀ ਆ, ਛੋਟੇ ਛੋਟੇ ਇਹਦੇ ਪਿਓ ਦੇ ਲਾਏ ਹੋਏ ਆ।
ਕਿੰਨੇ ਇਹਨਾਂ ਦੇ ਮੁੰਡੇ?
ਮੁੰਡੇ ਦੋ ਆ।
ਦੋ ਆ।
ਬਸ ਇੱਕ ਅਠਾਰਾਂ ਸਾਲ ਦਾ ਹੋਊਗਾ, ਬਾ ਦੂਜਾ ਬਾਰਾਂ ਤੇਰਾਂ ਸਾਲ ਦਾ। ਖੁੱਲ ਦਿੱਤੀ ਆ ਪਿਓ ਦੀ ਪੂਰੀ।
ਹਾਂ।
ਚੋਰੀਆਂ ਡਾਕੇ, ਕੋਈ ਭਈਆ ਨਾ ਕੋਈ ਕੁਛ ਵੀ, ਨਾ ਕੋਈ ਮੋਬਾਈਲ ਨਾ ਕੋਈ ਕੁਛ, ਛੱਡਦੇ ਹੀ ਨਹੀਂ।
ਕੁਛ ਨਹੀਂ ਛੱਡਦੇ।
ਛੱਡਦੇ ਹੀ ਨਹੀਂ ਕੁਛ, ਇੰਨੀ ਖੁੱਲ ਦਿੱਤੀ ਹੋਈ ਆ। ਫਿਰ ਅਸੀਂ ਜਦੋਂ ਚੌਂਕੀ 'ਚ ਜਾਂਦੇ ਆ ਤੇ ਨਾ ਸਾਡੀ ਚੌਂਕੀ ਵਾਲਿਆਂ ਨੇ ਗੱਲ ਸੁਣੀ, ਪੁਲਿਸ ਵਾਲੇ ਆਏ, ਆ ਕੇ ਮਾੜੇ ਮੋਟੇ ਆਏ ਆਏ ਕਰਕੇ ਆਏ ਆਏ ਕਰਕੇ ਤੇ ਲੱਗ ਗਏ। ਅੱਛਾ, ਉਹਨਾਂ ਦਾ ਹੱਕ ਨਹੀਂ ਸੀ, ਇੱਕ ਵੀ ਲੈ ਜਾਂਦੇ ਵਿੱਚੋਂ, ਸਾਡਾ ਫੈਸਲਾ ਹੋ ਜਾਂਦਾ। ਚੱਲ ਉਹਦੇ ਪਿਓ ਨੂੰ ਲੈ ਜਾਂਦੇ, ਚੱਲ ਸਾਡਾ ਫੈਸਲਾ ਹੋ ਜਾਂਦਾ, ਚੱਲ ਲੜਾਈ ਰੋਕ ਤਾਂ ਜਾਂਦੀ। ਜਦੋਂ ਉਹ ਪੁਲਿਸ ਵਾਲੇ ਇੱਥੇ ਜਾਂਦੇ ਸੀ ਸਾਡੇ ਡੇਰੇ ਵਾਲੀ ਪਈ ਤੇ ਉਦੋਂ ਚੀਕਾਂ ਮਾਰਨ ਵਾਲੇ ਆ ਗਏ ਪੁਲਿਸ ਵਾਲੇ, ਲੈ ਆਓ ਪੁਲਿਸ ਵਾਲਿਆਂ ਨੂੰ, ਕੀ ਲੈ ਗਏ ਫੜ ਕੇ ਸਾਡਾ ਓਏ, ਕੀ ਸਾਨੂੰ ਕਰਤਾ ਓਏ। ਉਦੋਂ ਹੀ ਫੇਰ ਸੱਬਾਂ ਦੀਆਂ ਸੱਬਾਂ, ਬਾਈ ਬੰਦੇ ਬਾਹਰੋਂ ਮੰਗਾਏ ਸੀਗੇ, ਬਾਈਆਂ ਬੰਦਿਆਂ ਦੇ ਮੂਹਰੇ ਸਾਡਾ ਕੀ ਮੰਨਦਾ।
ਵੇਖ ਲਾ, ਬਾਈ ਡਲੇ ਇੱਕ ਘਰੇ ਆ ਜਾਣ, ਤੁਸੀਂ ਵੇਖੋ ਆ ਬਾਈਆਂ ਤੇ ਡਲੇ ਹੀ ਆ। ਇੱਕ ਇੱਕ ਵੀ ਸਾਡੀ ਨੂੰਹ ਦੇ ਸੀਗਾ ਤੇ ਮੈਂ ਵੀ ਬਚ ਗਈ, ਮੇਰੀ ਵੀ ਢੂਈ 'ਚ ਵੱਜਣਾ ਸੀਗਾ। ਅਸੀਂ ਤਾਂ ਭਾਈ ਫਿਰ ਮੁੰਡਾ ਮੇਰਾ ਇੱਕ ਬੋਲਦਾ ਸੀ, ਅਸੀਂ ਉਹਨੂੰ ਅੰਦਰ ਤਾੜ ਲਿਆ। ਪੁੱਤ ਕੀ ਕਰਦੇ ਫਿਰ ਇੰਨਿਆਂ ਦੇ ਮੂਹਰੇ? ਇਹਨਾਂ ਨੇ ਤਾਂ ਹਾਲ ਇੰਨਾ ਖਰਾਬ ਕੀਤਾ ਸਾਰੇ ਵਿਹੜੇ ਦਾ, ਸਾਥੋਂ ਤਾਂ ਇਹ ਠੀਕ ਨਹੀਂ ਆਉਂਦਾ ਇੱਕ ਘਰ ਹੀ। ਤੇ ਨਾ ਬਈ ਪੁਲਿਸ ਵਾਲੇ ਠੀਕ ਕਰਦੇ, ਨਾ ਸਾਡੇ ਕੋਈ ਮੈਂਬਰ ਸਰਪੰਚ ਠੀਕ ਕਰਦੇ। ਪਤਾ ਨਹੀਂ ਉਹਨਾਂ ਤੋਂ ਕੀ ਖਾਦਾ ਉਹਨਾਂ ਨੇ, ਪਤਾ ਨਹੀਂ ਉਹਨਾਂ ਨੂੰ ਚਿੱਟਾ ਦੇ ਕੇ ਆਉਂਦੇ ਇੰਨੀ ਝੇਫ, ਤੇ ਪਤਾ ਨਹੀਂ ਉਹਨਾਂ ਨੂੰ ਕੀ ਦੇ ਕੇ ਆਉਂਦੇ ਆ ਇਹ ਇੰਨੀ ਝੇਫ ਲਖਾਂਦੇ ਇਹਨਾਂ ਤੋਂ। ਆ ਮੌਕਾ ਦੇਖ ਗਏ ਸਾਰੇ ਮੈਂਬਰ ਸਰਪੰਚ ਵੀ ਦੇਖ ਗਏ ਆ, ਕੋਈ ਇਸ ਮੈਂਬਰ ਸਰਪੰਚ ਨੇ ਪੁਲਿਸ ਵਾਲਾ ਨਹੀਂ ਘੱਲਿਆ, ਕੋਈ ਮੈਂਬਰ ਸਰਪੰਚ ਨੇ ਕੋਈ ਗੱਲ ਨਹੀਂ ਕੀਤੀ।
ਉੱਥੇ ਦੇ ਉੱਥੇ ਖੜੀ।
ਤੇ ਅਸੀਂ ਹੁਣ ਚੌਂਕੀ 'ਚ ਜਾਣਾ ਹੀ ਨਹੀਂ। ਚੌਂਕੀ ਵਾਲੇ ਜੇ ਸਾਨੂੰ ਪਿੰਡ ਦਾ ਆਸਰਾ ਕੀ ਆ ਪਈ ਬੈਠੀ ਚੌਂਕੀ ਦਾ, ਜਦੋਂ ਸਾਡੀ ਗੱਲ ਨਹੀਂ ਸੁਣਨੇ, ਅਸੀਂ ਹੁਣ ਚੌਂਕੀ ਵਾਲਿਆਂ ਦੇ ਕੋਲੇ ਜਾਣਾ ਹੀ ਨਹੀਂ। ਇਹ ਨਹੀਂ ਪਤਾ ਹੁਣ ਚੌਂਕੀ ਵਾਲਿਆਂ ਦੇ ਡਲੇ ਹੀ ਮਾਰ ਗਏ, ਜਦੋਂ ਸਾਡੀ ਗੱਲ ਹੀ ਨਹੀਂ ਸੁਣੀ। ਜਦੋਂ ਸਾਡਾ ਬੰਦਾ ਮਾਰ ਗਿਆ ਤੇ ਉਦੋਂ ਅਸੀਂ ਚੌਂਕੀ ਵਾਲਿਆਂ ਨੂੰ ਰੋਣਾ। ਸਵੇਰ ਅਸੀਂ ਚੌਂਕੀ ਵਾਲਿਆਂ ਤੋਂ ਕੀ ਕਰਾਉਣਾ? ਜਦੋਂ ਸਾਡਾ ਬੰਦਾ ਮਰ ਗਿਆ, ਅਸੀਂ ਚੱਕ ਕੇ ਸਮੇਟ ਵੀ ਲਵਾਂਗੇ, ਜਦੋਂ ਸਾਡੀ ਹੁਣ ਨਹੀਂ ਸੁਣਦੇ। ਹੁਣ ਅਸੀਂ ਚੌਂਕੀ ਵਾਲਿਆਂ ਕੋਲੇ ਜਾਣਾ ਨਹੀਂ, ਚਾਹੇ ਸਾਡਾ ਕੁਛ ਕਰਨ ਚਾਹੇ ਨਾ ਕਰਨ। ਐਡੀ ਸਾਡੀ ਬੁਰੀ ਹਾਲਤ ਕੀਤੀ ਆ। ਆ ਇੱਕ ਘਰ ਨਹੀਂ ਠੀਕ ਆਉਂਦਾ। ਕਿੱਥੋਂ ਤੱਕਰ ਇਹ ਪੁਲਿਸ ਮੁਲਾਜ਼ਮ ਸਾਰੇ ਕਿੱਥੋਂ ਤੱਕਰ ਰੋਕਦੇ ਹੁੰਦੇ ਆ? ਇਹਨਾਂ ਤੋਂ ਰੁਕੂਗੀ ਨਾ। ਬਾਹਰਲਾ ਸਟਾਫ ਮੰਗਾਉਣੇ ਆ, ਆਪਾਂ ਇਸੇ ਕੰਮ ਨੂੰ ਮੰਗਾਉਣੇ ਆ ਵੀ ਲੜਾਈ ਭਰਾਈ ਰੁਕੂਗੀ। ਇੱਥੋਂ ਇਹ ਘਰ ਦੀ ਰੁਕਦੀ ਨੀ ਗੀ। ਕਿੱਡਾ ਕੁ ਘਰ ਆ, ਕਿੰਨਾ ਕੁ ਡਰਦੇ ਆ ਪੁਲਿਸ ਵਾਲੇ ਇਹਨਾਂ ਤੋਂ, ਤੇ ਮੈਂਬਰ ਸਰਪੰਚ ਵੀ ਕਿੰਨਾ ਕੁ ਡਰਦੇ ਇਹਨਾਂ ਤੋਂ, ਕਾਹ ਤੋਂ ਨਹੀਂ ਰੋਕਦੇ ਆ ਕੇ ਬਈ? ਬਸ ਸਾਡਾ ਫੈਸਲਾ ਹੋਣਾ ਚਾਹੀਦਾ। ਹਾਂਜੀ, ਫਿਰ ਸਾਡੀ ਕੁੜੀ ਨਿਕਲ ਆਈ ਬਾਹਰ, ਉਹਨੂੰ ਵੀ ਧਮਕੀ, ਮੁੰਡਾ ਨਿਕਲ ਆਇਆ ਬਾਹਰ, ਉਹਨੂੰ ਵੀ ਧਮਕੀ, ਤੁਹਾਡੀਆਂ ਲੱਤਾਂ ਤੋੜ ਦਿਆਂਗੇ, ਤੁਹਾਨੂੰ ਮਾਰ ਦਿਆਂਗੇ, ਉਸ ਮੋੜ ਤੇ ਆ ਜਾਓ, ਉਸ ਮੋੜ ਤੇ ਆ ਜਾਓ। ਇਹ ਕੋਈ ਧਮਕੀ ਆ ਨਾ? ਤਾਂ ਇੱਕ ਦਿਨ ਫੈਸਲਾ ਨਿਬੇੜਨਾ, ਜਾਂ ਤਾਂ ਸਾਨੂੰ ਚੰਗੀ ਤਰ੍ਹਾਂ ਮਾਰ ਜਾਣ ਤੇ ਜਾਂ ਫਿਰ ਡਿੱਕੇ ਚੜ ਜਾਣ ਸਾਡੇ। ਕੋਠੇ ਤੇ ਲੜਾਈ ਨਾ ਕਰਨ, ਘਰੇ ਆ ਕੇ ਖੜ ਕੇ ਸੜਕ 'ਚ ਬੰਦੇ ਨਾ ਸੱਦਣ ਬਾਹਰੋਂ, ਬਾਹਰੋਂ ਬੰਦੇ ਸੱਦਣ ਦੀ ਲੋੜ ਨਹੀਂ, ਕੱਲਾ ਕੱਲਾ ਆ ਜਾਣ ਸਾਡੇ ਨਾਲ, ਜਦੋਂ ਮਰਜ਼ੀ ਆ ਜਾਣ। ਠੀਕ ਹੈ ਨਾ?
ਜੀ ਜੀ ਹਾਂਜੀ ਬਾਈ ਜੀ, ਮੈਂ ਬੇਨਤੀ ਇੱਕ ਵੀ ਅਸੀਂ ਨਾ ਤੁਹਾਡੇ ਨਾਲ ਵੀ ਜਾਣ ਨੂੰ ਤਿਆਰ ਹੈ, ਵੀ ਚੌਂਕੀ ਵੀ ਜਾਣ ਨੂੰ ਤਿਆਰ ਹੈ। ਅਸੀਂ ਜਿਹੜਾ ਥਾਣੇਦਾਰ ਇੱਥੋਂ ਦਾ, ਅਸੀਂ ਉਹਦੇ ਨਾਲ ਵੀ ਜਾਣ ਨੂੰ ਤਿਆਰ ਹੈ। ਅਸੀਂ ਕਹਿ ਦਾਂਗੇ ਵੀ ਤੁਸੀਂ ਹੱਥ ਮਿਲਾ ਕੇ ਸਾਡੇ ਨਾਲ ਮੂੰਹ ਦੇ ਮੁੜੇ ਆ, ਵੀ ਅਸੀਂ ਕ- ਇਹ ਕ- ਚਾਹੁੰਦੇ ਹਾਂ ਅਸੀਂ ਵੀ ਪੁਲਿਸ ਆਪਾਂ ਕਾਹਦੇ ਵਾਸਤੇ ਭਾਈ ਇੱਥੇ, ਵੀ ਕਾਹ ਤੋਂ ਭਾਈ ਹੈ? ਵੀ ਬੰਦਾ ਦਾ ਰਾਜੀਨਾਮਾ ਕਰਨ ਵਾਸਤੇ, ਇਹ ਬੰਦਾ ਵੀ ਆਪਣਾ ਸੁਲ੍ਹਾ ਸੁਲ੍ਹਾ ਸਫਾਈ ਕਰਨ ਵਾਸਤੇ। ਵੀ ਸਾਡੀ ਉਹਨਾਂ ਨੇ ਸੁਣੀ ਨਹੀਂ, ਉਹ ਸਾਡੇ ਸਾਹਮਣੇ ਆਏ ਸੀਗੀ, ਵੀ ਬਾਗੇ ਪੁਲਿਸ ਵੀ ਆਈ ਸੀਗੀ, ਇੱਥੋਂ ਵੀ ਆਈ ਸੀਗੀ। ਉਹ ਪਤਾ ਕੀ ਕਹਿੰਦੇ? ਉਹਨੇ ਹੱਥ ਮਿਲਾ ਕੇ ਤੇ ਸਾਨੂੰ ਕਹਿੰਦੇ ਤੁਹਾਡੇ ਡੰਡੇ ਮਾਰਾਂਗੇ ਅਸੀਂ, ਡੰਡੇ ਮਾਰਾਂਗੇ ਅਸੀਂ।
ਉਹ ਗੱਲਬਾਤ ਇੱਧਰ ਵੀ ਕਰ ਲਈ ਆਪਾਂ ਬਾਈ ਨੂੰ ਪੁੱਛਦੇ ਹਾਂ, ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਤੁਹਾਡਾ ਕੋਈ ਪ੍ਰਦਰਸ਼ਨ ਵਗੈਰਾ ਕਰੋਗੇ ਤੁਸੀਂ?
ਦੱਸੋ ਜੀ, ਕੀ ਕਰਨਾ ਚਾਹੁੰਦੇ ਆ ਜੀ?
ਨਹੀਂ, ਅਸੀਂ ਨਹੀਂ, ਤੁਹਾਡਾ ਕੋਈ ਹੈ ਪ੍ਰਦਰਸ਼ਨ ਵਗੈਰਾ?
ਸਾਡਾ ਪ੍ਰਦਰਸ਼ਨ ਕੀ ਹੈ ਜੀ, ਇਹ ਤਾਂ ਦੋ ਵਾਰੀ ਆਏ ਮੁਲਾਜ਼ਮ, ਦੋਨੇ ਵਾਰੀ ਇੱਟਾਂ ਰੋੜੇ ਚੱਲਦੇ ਵੇਖ ਕੇ ਤੇ ਛੱਡ ਗਏ ਉਹਨਾਂ ਨੂੰ। ਆ ਰਾਤ ਬੱਚੇ ਮੈਨੂੰ ਆਂਹਦੇ ਸੀ ਘਰੋਂ ਨਿਕਲ ਚੱਲ, ਮੈਂ ਮਾਰੀ ਜਾਣਦਾ ਜੋ ਘਰੇ ਤਾਂ ਨਹੀਂ, ਮੈਂ ਤਾਂ ਨਹੀਂ ਨਿਕਲਣਾ। ਬੱਚੇ ਡਰਦੇ ਪੈਂਦੇ ਨਹੀਂ ਸੀ ਰਾਤ ਘਰੇ।
ਮੈਂ ਹਾਂ ਮੈਂ ਕਿਹਾ ਵੀ ਆਪਾਂ ਤਾਂ ਜਾਣਾ ਨਹੀਂ, ਤੁਸੀਂ ਜਿਹਦੇ ਮਰਜ਼ੀ ਜਾ ਵੜਿਓ। ਉਹ ਤਾਂ ਜਦੋਂ ਆਂਦੇ ਵੀ ਤੁਹਾਨੂੰ ਇਹ ਮਿਲਣਾ, ਜਦੋਂ ਕਹਿਣਗੇ ਮਿਲਣਾ ਤੁਹਾਨੂੰ, ਬਸ ਆਹ ਗੱਲ ਆ।
ਅੱਛਾ, ਧਮਕੀਆਂ ਹੀ ਦਿੰਦੇ।
ਧਮਕੀਆਂ ਹੀ ਦੇਈ ਜਾਂਦੇ, ਹੁਣ ਵੀ ਦੇਈ ਜਾਂਦੇ। ਹੁਣ ਅੱਗੇ ਦੇ ਫਲਾਨੇ ਬੰਦੇ ਚੱਕਣੇ ਆ, ਢੀਂਗੜੇ ਬੰਦੇ ਚੱਕਣੇ ਆ। ਅਸੀਂ ਆਖਿਆ ਵੀ ਜਦੋਂ ਮਰਜ਼ੀ ਆ ਜਾਓ, ਮਾਰ ਦਿਓ। ਅਸੀਂ ਤਾਂ ਮੁਲਾਜ਼ਮ ਜਦੋਂ ਇੱਥੋਂ ਮੁੜ ਕੇ ਚੌਂਕੀ ਜਾ ਕੇ ਕੀ ਕਰਨਾ?
ਚੌਂਕੀ ਜਾ ਕੇ।
ਅਸੀਂ ਤਾਂ ਦੋ ਵਾਰੀ ਉਹਨਾਂ ਨੇ ਬੰਦੇ ਤਾਰੇ ਕੋਠੇ ਤੋਂ ਉਤਾਰ ਕੇ ਗਲੀ ਦੇ ਵਿੱਚੋਂ ਲਿਆ, ਤਾਰ ਦੇ ਥੱਲੇ ਛੱਡ ਕੇ ਛੱਡ ਕੇ ਉੱਥੇ ਨਹੀਂ ਜਾਣ ਦੇ ਦਿੱਤੇ ਜਦੋਂ ਇੱਟਾਂ ਰੋੜੇ ਚੱਲ ਪਏ।
ਸਰਪੰਚ ਕਿਹੜੀ ਪਾਰਟੀ ਨਾਲ?
ਸਰਪੰਚ ਤਾਂ ਹੀ ਇੱਕ ਕਾਂਗਰਸੀ ਆ, ਇੱਕ ਅਕਾਲੀ, ਉਹ ਦੂਜਾ ਇਹ ਬੌਕਰ ਵਾਲਿਆਂ ਨੇ ਆ ਜੀ।
ਆਮ ਆਦਮੀ ਪਾਰਟੀ।
ਹਾਂਜੀ, ਆਦਮੀ ਪਾਰਟੀ।
ਇਹਦੇ ਛੇਟ ਆਵੇ ਇੱਥੇ ਟਾਂਕੇ ਲੱਗੇ ਹੋਏ ਆ ਸਿਰ ਦੇ ਵਿੱਚ।
ਇਹਨਾਂ ਨੇ ਸੁੱਟਿਆ ਸੀ ਰਾਜੇ ਤੈਨੂੰ?
ਹਾਂਜੀ ਹਾਂਜੀ।
ਉਦੋਂ ਕੀ ਗੱਲ ਹੋਈ ਸੀ?
ਉਦੋਂ ਗੱਲ ਬਾ ਵਿਆਹ 'ਚ ਹੀ ਹੋਈ ਸੀ ਜੀ ਮਾੜੀ ਮੋਟੀ ਜੀ, ਤੇ ਫੋਨ ਜਿਹਾ ਸੀਗਾ ਗਾਇਬ ਹੋ ਗਿਆ ਸੀਗਾ, ਤੇ ਮੁੜ ਕੇ ਡੀਜੇ ਬੰਦ ਕਰਾਤੇ ਸੀ ਜੀ, ਤੇ ਮੁੜ ਕੇ ਇਹਨਾਂ ਨੇ ਬਾਅਦ ਚ ਉੱਥੇ ਲੜਾਈ ਲੜੂਈ, ਤੇ ਮੈਂ ਇੱਧਰ ਮੁੰਡੇ ਕੋਲ ਆਇਆ ਸੀਗਾ, ਤੇ ਉਦੋਂ ਇਹ ਲੁਕੇ ਬੈਠੇ, ਇਹਨਾਂ ਨੇ ਮੇਰੇ ਲੁੱਕ ਕੇ ਮਾਰੀਆਂ।
ਅੱਛਾ।
ਹਾਂਜੀ।
ਫਿਰ ਕਿਵੇਂ ਪਤਾ ਲੱਗਿਆ ਇਹਨਾਂ ਦਾ?
ਇਹਨਾਂ ਇਹ ਜੀ ਸਾਨੂੰ ਇਹਦੇ ਰਾਹ 'ਚ ਇਹ ਕਣਕ ਦੇ ਵਿੱਚ ਪਿਆ ਸੀ, ਅਸੀਂ ਕਿਹਾ ਮੁੰਡਾ ਇੱਧਰ ਆਇਆ ਸੀ, ਬਾਅਦ 'ਚ ਇਹਨੂੰ ਕਿਸੇ ਮੁੰਡਿਆਂ ਨੇ ਚੱਕਿਆ ਏ ਜੀ।
ਹੂੰ ਕੀ ਕਹਿਣਾ ਚਾਹੋਗੇ ਆਂਟੀ ਤੁਸੀਂ, ਜਿਵੇਂ ਤੁਹਾਡੇ ਘਰੇ ਵੀ ਡਲੇ ਬੜੇ ਡਿੱਗੇ ਹੋਏ ਆ ਹਨਾ?
ਡਲੇ ਵੱਜੇ ਕਰਕੇ ਮੈਡਮ ਜੀ ਅਸੀਂ ਆਣੇ ਆ ਵੀ ਇਹਨਾਂ ਨੇ ਡਲੇ ਚਲਾਏ ਆ, ਸਾਨੂੰ ਇਹ ਗੰਦ ਪਾਉਣੀ ਚੰਗਾ ਲੱਗਦਾ? ਠੀਕ ਆ, ਸਾਨੂੰ ਤਾਂ ਫੈਸਲਾ ਚਾਹੀਦਾ।
ਹੂੰ
ਸਾਡੇ ਨੂੰ ਭਾਵੇਂ ਦੋ ਦਿਨਾਂ ਨੂੰ ਲਿਖਾ ਲਓ, ਭਲਾ ਤਿੰਨਾਂ ਨੂੰ ਲਿਖਾ ਲਓ, ਅਸੀਂ ਇਹ ਗਾ ਕੰਮ ਨਹੀਂ ਇੱਥੇ ਹੋਣ ਦੇਣਾਗਾ ਹੈ ਵੀ ਜੇ ਇਹ ਖਰਾਬ ਕਰਨਗੇ।
ਹੂੰ
ਸਾਡਾ ਖਿੱਚ ਧੂ ਕੇ ਸਾਡਾ ਇੱਕ ਬੰਦਾ ਇਹਨਾਂ ਨੇ ਅੰਦਰ ਕਰ ਲਿਆ ਸੀਗਾ।
ਤੁਹਾਡੇ ਘਰੇ ਵੀ ਧੀਆਂ ਹੈਗੀਆਂ?
ਧੀਆਂ ਤਿੰਨ ਆ, ਇਹਨਾਂ ਨੇ ਸਾਡਾ ਲੜਾਈ ਵਿੱਚੋਂ ਬੰਦਾ ਇਹਨਾਂ ਨੇ ਅੰਦਰ ਕਰ ਲਿਆ ਸੀ, ਉਹ ਬਹੁਤ ਜ਼ਿਆਦਾ ਬੁਰਾ ਹਾਲਤ ਆ, ਉਹਦੇ ਫੱਟੜ ਜ਼ਿਆਦਾ ਖੋਲੇ ਇਹਨਾਂ ਨੇ। ਘਰੇ ਲਿਜਾ ਕੇ ਵੱਧ ਕੁੱਟਿਆ ਤੇ ਬਾਹਰ ਤੈਨੂੰ ਤਾਂ ਕੁੱਟਿਆ ਨਹੀਂ ਗਾ, ਘਰੇ ਲਿਜਾ ਕੇ ਵੱਧ ਕੁੱਟਿਆ ਇਹਨਾਂ ਨੇ।
ਹੂੰ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਸਾਨੂੰ ਤਾਂ ਐਂ ਚਾਹੀਦਾ ਵੀ ਸਾਡੇ ਨਾਲ ਲੜਨ ਬੋਲਣ ਨਾ, ਜੇ ਤਾਂ ਇਹਨਾਂ ਨੇ ਰਹਿਣਾ ਸਹੀ ਤਾਂ ਹੁੰਦਣਾ ਤੇ ਮੰਡੀਰ ਨਾ ਸੱਦਣ, ਤੇ ਜੇ ਇਹਨਾਂ ਨੇ ਕਰਨੀ ਬਦਮਾਸ਼ੀ ਤੇ ਉਹੋ ਜਿਹਾ ਕਰ ਲੈਣ ਸਾਡੇ ਨਾਲ।
ਹੂੰ
ਸਾਡੀਆਂ ਤਾਂ ਗੱਲਾਂ ਤਿੰਨ ਹੀ ਆ, ਤੀਜੀ ਗੱਲ ਅਸੀਂ ਵੱਧ ਕਰਨੀ ਨਹੀਂ।